ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਤੇ ਐਮੀਨੈਂਟ ਸਕੂਲਾਂ ਦਾ ਜਿਹੜਾ ਟੈਸਟ ਹੋਣ ਜਾ ਰਿਹਾ ਹੈਗਾ 30 ਮਾਰਚ ਨੂੰ, ਉਸ ਸੰਬੰਧ ਆਪਣੇ ਜਿਹੜਾ ਵਿਚਾਰ ਚਰਚਾ ਚੱਲ ਰਹੀ ਹੈਗੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਹੜਾ ਸਾਡਾ ਪਾਠ ਹੈ ਗੁਰੂ ਅੰਗਦ ਦੇਵ ਜੀ ਤੋਂ ਗੁਰੂ ਤੇਗ ਬਹਾਦਰ ਜੀ ਤੱਕ ਸਿੱਖ ਗੁਰੂਆਂ ਦਾ ਕੀ ਯੋਗਦਾਨ ਰਿਹਾ। ਗੁਰੂ ਅੰਗਦ ਦੇਵ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸਿੱਖ ਗੁਰੂਆਂ ਦਾ ਕੀ ਯੋਗਦਾਨ ਆ, ਇਸ ਸੰਦਰਭ ਦੇ ਵਿੱਚ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਤਕਰੀਬਨ ਸਾਰੇ ਜਿਹੜੇ ਆਪਾਂ ਇਤਿਹਾਸ ਦੇ ਹੁਣ ਤੱਕ ਜਿਹੜੇ ਲੈਕਚਰ 7-8 ਲੈਕਚਰ ਪਾ ਚੁੱਕੇ ਹੈਗੇ, ਪੇਪਰ ਵੀ ਹੱਲ ਕੀਤੇ ਸੀਗੇ। ਤੇ ਅੱਜ ਅਸੀਂ ਜਿਹੜੀ ਅਗਲੀ ਗੱਲ ਕਰਦੇ ਹਾਂ, ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਚੈਨਲ ਦੇ ਨਾਲ ਜੁੜਿਓ, ਸਬਸਕ੍ਰਾਈਬ ਕਰਿਓ ਤਾਂ ਕਿ ਹਰ ਪਲ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਲੰਮੀ ਜ਼ਰੂਰ ਆ, ਪਰ ਇਹਦੇ ਵਿੱਚ ਕੰਮ ਦੀਆਂ ਗੱਲਾਂ ਬਹੁਤ ਜ਼ਿਆਦਾ ਨੇ, ਬਹੁਤ ਆਪਾਂ ਵਿਸਥਾਰ ਦੇ ਵਿੱਚ ਗੱਲ ਕੀਤੀ ਹੋਈ ਹੈ ਤਾਂ ਕਿ ਇੱਕ ਵੀ ਸਵਾਲ ਤੁਹਾਡਾ ਬਾਹਰ ਨਾ ਜਾਵੇ। ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤਾਂ ਕਿ ਹੌਸਲਾ ਇਹਦੇ ਨਾਲ ਬਣਿਆ ਰਹੇ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਪਹਿਲਾ ਸਵਾਲ। ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਕਾਲ ਹੈ। ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਕਾਲ ਕੀ ਹੈ ਜੀ? ਪਹਿਲਾ ਊੜਾ ਹੈ 1539 ਤੋਂ 1552, ਫਿਰ ਐੜਾ ਹੈ 1469 ਤੋਂ 1552, ਈੜੀ ਹੈ 1572 52 ਤੋਂ 1574, 1574 ਤੋਂ 1581। ਸਹੀ ਉੱਤਰ ਕੀ ਹੈ ਜੀ ਇਹਦਾ? ਤਾਂ ਪਹਿਲੇ ਦਾ ਸਹੀ ਉੱਤਰ ਬਣ ਜਾਂਦਾ ਜੀ, ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਕਾਲ ਹੈਗਾ ਜਿਹੜਾ ਉਹ 1539 ਤੋਂ ਲੈ ਕੇ 1552 ਈਸਵੀ ਤੱਕ ਦਾ। ਤਾਂ ਗੁਰੂ ਨਾਨਕ ਸਾਹਿਬ ਜਿਹੜਾ 1539 ਜੋਤੀ ਜੋਤ ਸਮਾਉਂਦੇ ਆ, ਉਸ ਤੋਂ ਬਾਅਦ ਜਿਹੜਾ ਗੁਰੂ ਅੰਗਦ ਦੇਵ ਜੀ ਗੁਰਗੱਦੀ ਦੇ ਉੱਪਰ ਬਿਰਾਜਮਾਨ ਹੁੰਦੇ ਆ। ਅੱਜ ਦਾ ਜਿਹੜਾ ਦੂਜਾ ਸਵਾਲ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਨਿਰੰਤਰ, ਗੁਰੂ ਨਾਨਕ ਸਾਹਿਬ ਦੀਆਂ ਰਚਨਾਵਾਂ ਨੂੰ ਅੱਖਰੀ ਰੂਪ ਦੇਣ ਲਈ ਪੰਜਾਬੀ ਲਿਪੀ ਨੂੰ ਸੁਧਾਰਿਆ ਤੇ ਉਸ ਨੂੰ ਗੁਰਮੁਖੀ ਦਾ ਨਾਮ ਕਿਹੜੇ ਗੁਰੂ ਸਾਹਿਬਾਨ ਨੇ ਦਿੱਤਾ? ਤਾਂ ਗੁਰੂ ਸਾਹਿਬ ਦੀਆਂ ਜਿਹੜੀਆਂ ਰਚਨਾਵਾਂ ਨੇ ਉਹਨੂੰ ਅੱਖਰੀ ਰੂਪ ਦੇਣ ਲਈ ਪੰਜਾਬੀ ਲਿਪੀ ਨੂੰ ਸੁਧਾਰਿਆ ਤੇ ਉਸ ਨੂੰ ਗੁਰਮੁਖੀ ਦਾ ਨਾਮ ਕਿਹੜੇ ਗੁਰੂ ਸਾਹਿਬਾਨ ਨੇ ਦਿੱਤਾ? ਊੜਾ ਹੈ ਗੁਰੂ ਅਮਰਦਾਸ ਜੀ, ਐੜਾ ਗੁਰੂ ਅੰਗਦ ਦੇਵ ਜੀ, ਈੜੀ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ। ਤਾਂ ਦੂਜੇ ਦਾ ਜਿਹੜਾ ਸਹੀ ਉੱਤਰ ਬਣਦਾ ਜੀ, ਗੁਰੂ ਅੰਗਦ ਦੇਵ ਜੀ ਨੇ ਅੱਖਰੀ ਰੂਪ ਦੇਣ ਲਈ ਪੰਜਾਬੀ ਲਿਪੀ ਨੂੰ ਸੁਧਾਰਿਆ ਤੇ ਉਸ ਨੂੰ ਗੁਰਮੁਖੀ ਦਾ ਨਾਮ ਦਿੱਤਾ ਸੀਗਾ। ਤੀਸਰਾ ਸਵਾਲ ਤੁਸੀਂ ਦੇਖ ਰਹੇ ਹੋ, ਕਿਸ ਗੁਰੂ ਸਾਹਿਬਾਨ ਨੇ ਬਾਲ ਬੋਧ ਤਿਆਰ ਕੀਤਾ? ਬਾਲ ਬੋਧ ਕਿਸ ਗੁਰੂ ਸਾਹਿਬਾਨ ਨੇ ਤਿਆਰ ਕੀਤਾ ਸੀਗਾ ਜੀ? ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਨੇ। ਤਾਂ ਜਿਹੜਾ ਬਾਲ ਬੋਧ ਤਿਆਰ ਕੀਤਾ ਸੀਗਾ ਉਹ ਗੁਰੂ ਅੰਗਦ ਦੇਵ ਜੀ ਨੇ ਤਿਆਰ ਕੀਤਾ ਸੀਗਾ ਬਾਲ ਬੋਧ, ਇਹ ਜਿਹੜਾ ਆਪਾਂ ਜਾਣ ਰਹੇ ਹਾਂਗੇ ਇਸ ਬਾਰੇ। ਅਗਲਾ ਸਵਾਲ ਹੈ ਜਿਹੜਾ ਸਾਡਾ, ਉਹਦੇ ਵੱਲ ਜਾ ਰਹੇ ਹਾਂ ਆਪਾਂ। ਅਗਲਾ ਸਵਾਲ ਕੀ ਹੈ, ਵੇਖ ਰਹੇ ਹੋ ਤੁਸੀਂ ਸਕਰੀਨ ਤੇ, ਮਾਤਾ ਖੀਵੀ ਜੀ ਕੌਣ ਸਨ ਜੋ ਲੰਗਰ ਦੀ ਸੇਵਾ ਕਰਦੇ ਸਨ? ਹਾਂਜੀ, ਸਵਾਲ ਹੈ ਜਿਹੜਾ, ਮਾਤਾ ਖੀਵੀ ਜੀ ਕੌਣ ਸਨ ਜੋ ਲੰਗਰ ਦੀ ਸੇਵਾ ਕਰਦੇ ਸਨ? ਆਪਸ਼ਨਾਂ ਤੁਸੀਂ ਸਾਹਮਣੇ ਵੇਖ ਰਹੇ ਹੋਗੇ।
ਊੜਾ ਹੈ ਗੁਰੂ ਅੰਗਦ ਦੇਵ ਜੀ ਦੀ ਧਰਮ ਪਤਨੀ, ਊੜਾ ਹੈ, ਐੜਾ ਹੈ ਗੁਰੂ ਨਾਨਕ ਦੇਵ ਜੀ ਦੀ ਧਰਮ ਪਤਨੀ, ਈੜੀ ਹੈ ਗੁਰੂ ਰਾਮਦਾਸ ਜੀ ਦੀ ਧਰਮ ਪਤਨੀ ਤੇ ਸੱਸਾ ਹੈ ਗੁਰੂ ਅਰਜਨ ਦੇਵ ਜੀ ਧਰਮ ਪਤਨੀ। ਤਾਂ ਮਾਤਾ ਖੀਵੀ ਜੀ ਕੌਣ ਸੀਗੇ ਜੋ ਲੰਗਰ ਦੀ ਸੇਵਾ ਕਰਦੇ ਸੀਗੇ? ਤਾਂ ਮਾਤਾ ਖੀਵੀ ਜੀ ਗੁਰੂ ਅੰਗਦ ਦੇਵ ਜੀ ਦੀ ਧਰਮ ਪਤਨੀ ਸੀ, ਮਾਤਾ ਖੀਵੀ ਜੀ। ਅਗਲਾ ਸਵਾਲ ਹੈ, ਉਦਾਸੀ ਸੰਪਰਦਾਇ ਦੀ ਸ਼ੁਰੂਆਤ ਕੀਤੀ। ਉਦਾਸੀਆਂ ਦਾ ਜਿਹੜਾ ਦੌਰ ਚੱਲ ਰਿਹਾ ਸੀਗਾ, ਇੱਕ ਪਾਸੇ, ਇੱਕ ਪਾਸੇ ਗੁਰਾਈ ਕਾਲ ਚੱਲ ਰਿਹਾ ਸੀਗਾ, ਤਾਂ ਉਦਾਸੀ ਸੰਪਰਦਾਇ ਦੀ ਸ਼ੁਰੂਆਤ ਕਿਹਨਾਂ ਨੇ ਕੀਤੀ ਹੈ ਜੀ? ਭਾਈ ਲਹਿਣਾ ਜੀ, ਭਾਈ ਜੇਠਾ ਜੀ, ਸ਼੍ਰੀ ਚੰਦ ਜੀ ਤੇ ਲਖਮੀ ਚੰਦ ਜੀ। ਤਾਂ ਇਹਦੇ ਵਿੱਚੋਂ ਗੈਸ ਕਰੋ ਕਿਹੜਾ ਉੱਤਰ ਸਹੀ ਬਣਦਾ। ਤਾਂ ਉਦਾਸੀ ਸੰਪਰਦਾਇ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਵਿਦਿਆਰਥੀਓ, ਸ਼੍ਰੀ ਚੰਦ ਜੀ ਨੇ ਕੀਤੀ ਸੀ, ਜਿਹੜੇ ਕਿ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸੀਗੇ ਸ਼੍ਰੀ ਚੰਦ ਜੀ, ਤੇ ਛੋਟੇ ਸੀਗੇ ਲਖਮੀ ਦਾਸ ਜੀ। ਛੇਵਾਂ ਸਵਾਲ ਤੁਹਾਡੀ ਨਜ਼ਰ ਵੱਲ ਜਾ ਰਿਹਾ, ਗੁਰੂ ਅੰਗਦ ਦੇਵ ਜੀ ਹਰ ਰੋਜ਼ ਪ੍ਰਭਾਤ ਵੇਲੇ ਧਾਰਮਿਕ ਸਭਾ ਕਿੱਥੇ ਕਰਦੇ ਸੀਗੇ? ਗੁਰੂ ਅੰਗਦ ਦੇਵ ਜੀ ਹਰ ਰੋਜ਼ ਪ੍ਰਭਾਤ ਵੇਲੇ ਧਾਰਮਿਕ ਸਭਾ ਕਿੱਥੇ ਕਰਦੇ ਸੀਗੇ? ਕੀਰਤਪੁਰ ਸਾਹਿਬ ਵਿਖੇ, ਨਨਕਾਣਾ ਸਾਹਿਬ ਵਿਖੇ, ਖਡੂਰ ਸਾਹਿਬ ਵਿਖੇ, ਅੰਬ ਸਾਹਿਬ ਵਿਖੇ। ਤਾਂ ਗੁਰੂ ਅੰਗਦ ਦੇਵ ਜੀ ਹਰ ਰੋਜ਼ ਜਿਹੜੀ ਪ੍ਰਭਾਤ ਜਿਹੜੀ ਵੇਲਾ ਸਭਾ ਕਰਦੇ ਸੀ, ਉਹ ਖਡੂਰ ਸਾਹਿਬ ਵਿਖੇ ਕਰਦੇ ਸੀਗੇ ਜੀ। ਦੇਖੋ ਕਿੰਨਾ ਬਰੀਕੀ ਦੇ ਵਿੱਚ ਸਵਾਲ ਜਾ ਰਹੇ ਨੇ ਕਿ ਵਿਦਿਆਰਥੀ ਪੁੱਛ ਰਹੇ ਨੇ ਇਹਨਾਂ ਚੋਂ ਆਊਗਾ ਜੀ ਸਵਾਲ। ਆਪਾਂ ਕੋਈ ਸਵਾਲ ਛੱਡਿਆ ਤਾਂ ਹੈ ਨਹੀਂ, ਤੁਹਾਡੀ ਸਮਝ ਦਾ ਵਿਸਤਾਰ ਆ, ਤੁਸੀਂ ਸਵਾਲਾਂ ਨੂੰ ਕਿਸ ਤਰ੍ਹਾਂ ਪੜ੍ਹੋਗੇ। ਤੇ ਸਵਾਲ ਦੇਖੋ ਜਿਹੜੇ ਐਂ ਬਣਨੇ ਨੇ। ਤੇ ਜਦੋਂ ਤੁਸੀਂ ਕਈ ਬੱਚੇ ਗਾਈਡਾਂ ਦੇ ਕਹਿਣਾ ਜੀ ਉੱਥੋਂ ਪੜ੍ਹ ਲਈਏ, 5-7 ਸਵਾਲ ਦਿੱਤੇ ਹੁੰਦੇ ਆ ਉੱਥੇ ਕਿਤਾਬਾਂ 'ਚ, ਹੋਰ ਕਿਤੇ ਨਹੀਂ ਤੁਹਾਨੂੰ ਇੰਨੇ ਸਵਾਲ ਮਿਲਣਗੇ। ਅੱਗੇ ਹੈਗਾ, ਗੁਰੂ ਅੰਗਦ ਦੇਵ ਜੀ ਨੇ ਕਿੰਨੇ ਸ਼ਲੋਕਾਂ ਦੀ ਸਿਰਜਣਾ ਕੀਤੀ ਜੀ? ਗੁਰੂ ਅੰਗਦ ਦੇਵ ਜੀ ਨੇ ਕਿੰਨੇ ਸ਼ਲੋਕਾਂ ਦੀ ਸਿਰਜਣਾ ਕੀਤੀ? 61 ਸ਼ਲੋਕ, 62 ਸ਼ਲੋਕ, 63 ਸ਼ਲੋਕ, 64 ਸ਼ਲੋਕ। ਤਾਂ ਗੈਸ ਕਰੋ ਜੀ ਕਿੰਨੇ ਸ਼ਲੋਕਾਂ ਦੀ ਸਿਰਜਣਾ ਕੀਤੀ ਗੁਰੂ ਅੰਗਦ ਦੇਵ ਜੀ ਨੇ? ਤਾਂ ਗੁਰੂ ਅੰਗਦ ਦੇਵ ਜੀ ਨੇ 62 ਸ਼ਲੋਕਾਂ ਦੀ ਸਿਰਜਣਾ ਕੀਤੀ ਸੀਗੀ ਜੀ। ਅਗਲਾ ਸਵਾਲ ਤੁਹਾਡੀ ਨਜ਼ਰ ਹੈ ਸਕਰੀਨ ਦੇ ਉੱਪਰ, ਮਤ ਹੈ ਕਿ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਦਾ ਸੰਕਲਨ ਕੀਤਾ। ਗੁਰੂ ਅੰਗਦ ਦੇਵ ਜੀ ਨੇ ਇਸ ਸਾਖੀ ਨੂੰ ਕਿਹਾ ਜਾਂਦਾ ਜੀ, ਕੀ ਕਿਹਾ ਜਾਂਦਾ ਸਾਖੀ ਨੂੰ? ਜਿਹੜੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਦੀ ਜਨਮ ਸਾਖੀ ਸੀ ਉਹਦਾ ਸੰਕਲਨ ਕੀਤਾ, ਉਸ ਨੂੰ ਕੀ ਨਾਮ ਬੋਲਿਆ ਜਾਂਦਾ ਗਾ? ਭਾਈ ਮਰਦਾਨੇ ਦੀ ਜਨਮ ਸਾਖੀ, ਐੜਾ ਹੈ ਭਾਈ ਬਾਲੇ ਦੀ ਜਨਮ ਸਾਖੀ, ਈੜੀ ਹੈ ਵਲਾਇਤ ਵਾਲੀ ਜਨਮ ਸਾਖੀ ਤੇ ਸੱਸਾ ਹੈ ਹਾਫਜ਼ਾਬਾਦ ਵਾਲੀ ਜਨਮ ਸਾਖੀ। ਤਾਂ ਸਹੀ ਉੱਤਰ ਜੀ ਜਿਹੜਾ ਇਹ ਸਾਖੀ ਦਾ ਸੰਕਲਨ ਕੀਤਾ ਸੀਗਾ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਵਾਲਾ, ਇਸ ਨੂੰ ਭਾਈ ਬਾਲੇ ਦੀ ਜਨਮ ਸਾਖੀ ਵੀ ਕਿਹਾ ਜਾਂਦਾ ਗਾ। ਇਹ ਸਵਾਲ ਤੁਹਾਡੀ ਕਿਤਾਬ ਦੇ ਵਿੱਚੋਂ ਆ ਜੀ ਸਾਰੇ, ਦੇਖੋ ਤੁਸੀਂ ਸਵਾਲ ਕਿਸ ਤਰ੍ਹਾਂ ਬਣਾਏ ਹੋਏ ਨੇ ਤਾਂ ਕਿ ਇੱਕ ਵੀ ਸਵਾਲ ਜਿਹੜਾ ਬਾਹਰ ਨਾ ਜਾਵੇ। ਅਗਲਾ ਸਵਾਲ ਹੈ, ਕਿਸ ਗੁਰੂ ਸਾਹਿਬਾਨ ਨੇ 1546 ਈਸਵੀ ਵਿੱਚ ਗੋਇੰਦਵਾਲ ਦੀ ਨੀਂਹ ਰੱਖੀ ਸੀਗੀ? ਤਾਂ ਕਿਹੜੇ ਗੁਰੂ ਸਾਹਿਬਾਨ ਸੀਗੇ ਜਿਨ੍ਹਾਂ ਨੇ ਗੋਇੰਦਵਾਲ ਸਾਹਿਬ ਦੀ ਨੀਂਹ ਰੱਖੀ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ। ਤਾਂ ਗੋਇੰਦਵਾਲ ਦੀ ਨੀਂਹ ਸੀ ਜਿਹੜੀ ਉਹ 1546 ਈਸਵੀ ਵਿੱਚ ਰੱਖੀ ਗਈ ਸੀਗੀ, ਉਹ ਰੱਖੀ ਸੀਗੀ ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਸਾਹਿਬ ਦੀ ਨੀਂਹ ਰੱਖੀ ਸੀ। ਸਹੀ ਉੱਤਰ ਜਿਹੜਾ ਐੜਾ ਬਣ ਜਾਂਦਾ, ਗੁਰੂ ਅੰਗਦ ਦੇਵ ਜੀ ਨੇ। ਕਿੰਨੇ? 1546 ਈਸਵੀ ਦੇ ਵਿੱਚ ਨੀਂਹ ਰੱਖਣ ਦੀ ਗੱਲ ਹੋ ਰਹੀ ਹੈ ਇੱਥੇ, ਸਮਝਿਓ ਥੋੜ੍ਹਾ ਜਿਹਾ ਗੱਲ ਨੂੰ।
ਅੱਗੇ ਹੈ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ ਜੀ 29 ਮਾਰਚ 1554 ਈਸਵੀ, 29 ਮਾਰਚ 1553 ਈਸਵੀ, 29 ਮਾਰਚ 1552 ਈਸਵੀ ਤੇ 29 ਮਾਰਚ 1555 ਈਸਵੀ। ਸਾਰੀਆਂ ਡੇਟਾਂ ਇੱਕੋ ਪ੍ਰਕਾਰ ਦੀਆਂ ਲੱਗ ਰਹੀਆਂ, 29 29 ਮਾਰਚ ਪਿਛਲੇ ਸਾਲ ਦਾ ਫਰਕ ਆ। ਇਸ ਤਰ੍ਹਾਂ ਸਵਾਲ ਉੱਥੇ ਪਤਾ ਹੀ ਨਹੀਂ ਲੱਗਦਾ ਜਿਹੜਾ ਕਿ ਕੀ ਉੱਤਰ ਬਣਦਾ, ਇਸ ਕਰਕੇ ਬਣ ਗਿਆ 29 ਮਾਰਚ 1552 ਈਸਵੀ ਨੂੰ ਜਿਹੜਾ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਏ ਸੀਗੇ। ਸੋ ਆਪਾਂ ਚੱਲਦੇ ਜਿਹੜਾ ਅਗਲੀ ਸੀਟ ਦੇ ਵੱਲ। ਅਗਲੀ ਸੀਟ ਕੀ ਕਹਿ ਰਹੀ ਹੈਗੀ, ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ। ਅਗਲੀ ਸੀਟ ਦੇ ਉੱਪਰ ਸਵਾਲ ਹੈ, ਤੀਸਰੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਕਦੋਂ ਜਿਹੜਾ ਗੁਰਗੱਦੀ ਤੇ ਬਿਰਾਜਮਾਨ ਸੀਗੇ ਹੋਏ? ਕਦੋਂ ਜਿਹੜਾ ਗੁਰਗੱਦੀ ਤੇ ਬਿਰਾਜਮਾਨ ਹੋਏ ਸੀ? ਗੁਰਗੱਦੀ ਸ਼ਬਦ ਰਹਿ ਗਿਆ ਸੀਗਾ ਇੱਥੇ। ਗੁਰਗੱਦੀ ਤੇ ਬਿਰਾਜਮਾਨ ਕਦੋਂ ਹੁੰਦੇ ਆ? ਗੁਰਗੱਦੀ ਤੇ ਬਿਰਾਜਮਾਨ ਕਦੋਂ ਹੁੰਦੇ ਆ ਤੀਸਰੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ? 1550 ਈਸਵੀ ਚ, 1552 ਚ, 1554 ਚ ਤੇ 1556 ਈਸਵੀ ਵਿੱਚ। ਤਾਂ ਕਦੋਂ ਬਿਰਾਜਮਾਨ ਹੁੰਦੇ ਆ ਜੀ? 11ਵੇਂ ਦਾ ਹੈਗਾ ਜੀ ਐੜਾ ਆ ਗਿਆ। ਤਾਂ 1552 ਈਸਵੀ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਗੁਰਗੱਦੀ ਦੇ ਉੱਪਰ ਬਿਰਾਜਮਾਨ ਹੋ ਜਾਂਦੇ ਆ। ਅਗਲਾ ਸਵਾਲ, ਤੀਸਰੇ ਗੁਰੂ ਅਮਰਦਾਸ ਜੀ ਜਦੋਂ ਜਿਹੜਾ ਗੁਰਗੱਦੀ ਤੇ ਬੈਠੇ, ਜਦੋਂ ਗੁਰਗੱਦੀ ਤੇ ਬੈਠਦੇ ਆ ਤੀਸਰੇ ਗੁਰੂ ਅਮਰਦਾਸ ਜੀ, ਗੁਰਗੱਦੀ ਆਏਗਾ, ਗੁਰਗੱਦੀ ਤੇ ਬੈਠੇ ਤਾਂ ਉਹਨਾਂ ਦੀ ਉਮਰ ਕਿੰਨੀ ਸੀਗੀ ਜੀ? 72 ਸਾਲ, 73 ਸਾਲ, 70 ਸਾਲ, 75 ਸਾਲ। ਕਿੰਨੀ ਉਮਰ ਸੀਗੀ ਉਹਨਾਂ ਦੀ? ਉਮਰ 73 ਸਾਲ ਦੀ ਸੀਗੀ। ਸਭ ਤੋਂ ਵੱਡੀ ਉਮਰ ਦੇ ਗੁਰੂ ਸੀ ਜਿਹੜੇ ਗੁਰਗੱਦੀ ਦੇ ਉੱਪਰ ਬੈਠੇ ਸੀਗੇ, 73 ਸਾਲ ਦੀ ਉਮਰ ਦੇ ਵਿੱਚ ਬੈਠੇ ਸੀਗੇ। ਅਗਲਾ ਸਵਾਲ ਜੀ, ਗੋਇੰਦਵਾਲ ਵਿਖੇ ਬਾਉਲੀ, ਜਾਣੀ ਕਿ ਬਾਉਲੀ ਨੂੰ ਬੋਲਿਆ ਜਾਂਦਾ ਜਲ ਸਰੋਤ, ਜਲ ਦਾ ਭੰਡਾਰ ਦੀ ਨੀਂਹ ਕਿਸ ਗੁਰੂ ਸਾਹਿਬਾਨ ਨੇ ਰੱਖੀ ਸੀਗੀ ਗੋਇੰਦਵਾਲ ਸਾਹਿਬ ਵਿਖੇ? ਸ਼੍ਰੀ ਗੁਰੂ ਅੰਗਦ ਦੇਵ ਜੀ ਨੇ, ਸ਼੍ਰੀ ਗੁਰੂ ਅਮਰਦਾਸ ਜੀ ਨੇ, ਸ਼੍ਰੀ ਗੁਰੂ ਰਾਮਦਾਸ ਜੀ ਨੇ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਕਿਹਨਾਂ ਨੇ ਨੀਂਹ ਰੱਖੀ ਸੀਗੀ ਜੀ? ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਉਲੀ ਸਾਹਿਬ ਦੀ ਨੀਂਹ ਰੱਖੀ ਸੀ, ਉਹ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਰੱਖੀ ਸੀ। ਅਗਲਾ ਸਵਾਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ, 14ਵਾਂ ਸਵਾਲ, 1559 ਈਸਵੀ ਵਿੱਚ ਬਾਉਲੀ ਦੇ ਨਿਰਮਾਣ ਦਾ ਕੰਮ ਕਿਸ ਗੁਰੂ ਸਾਹਿਬਾਨ ਨੇ ਪੂਰਾ ਕੀਤਾ ਸੀਗਾ? ਤਾਂ ਕਿਸ ਗੁਰੂ ਸਾਹਿਬਾਨ ਨੇ ਪੂਰਾ ਕੀਤਾ ਸੀ ਬਾਉਲੀ ਦੇ ਨਿਰਮਾਣ ਦਾ ਕੰਮ? 1559 ਦੀ ਗੱਲ ਹੋ ਰਹੀ ਆ। ਤਾਂ ਪਹਿਲਾ ਹੈ ਊੜਾ ਸ਼੍ਰੀ ਗੁਰੂ ਨਾਨਕ ਦੇਵ ਜੀ, ਫਿਰ ਐੜਾ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ, ਫਿਰ ਹੈ ਈੜੀ ਸ਼੍ਰੀ ਗੁਰੂ ਰਾਮਦਾਸ ਜੀ ਤੇ ਸੱਸਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਹਾ ਆਪਸ਼ਨ ਉੱਪਰ ਲਿਖੀ ਹੋਈ ਹੈ ਸ਼੍ਰੀ ਗੁਰੂ ਅਮਰਦਾਸ ਜੀ। ਤਾਂ ਕਿਸ ਗੁਰੂ ਸਾਹਿਬਾਨ ਦੇ ਜਿਹੜਾ ਕਾਰਜਕਾਲ ਦੇ ਵਿੱਚ, ਗੁਰਗੱਦੀ ਕਾਲ ਦੇ ਵਿੱਚ ਪੂਰਾ ਹੋਇਆ ਸੀਗਾ ਬਾਉਲੀ ਸਾਹਿਬ ਦਾ ਨਿਰਮਾਣ? ਸ਼੍ਰੀ ਗੁਰੂ ਅਮਰਦਾਸ ਜੀ ਦੇ। ਆਰੰਭ ਕਰਾਇਆ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ, ਪੂਰਾ ਕੰਮ ਹੋਇਆ ਸੀ ਸ਼੍ਰੀ ਗੁਰੂ ਅਮਰਦਾਸ ਜੀ ਦੇ ਟਾਈਮ ਦੇ ਵਿੱਚ। ਇਹ ਯਾਦ ਰੱਖਿਓ, ਕਈ ਵਾਰੀ ਸਵਾਲਾਂ ਦਾ ਭੁਲੇਖੇ ਪੈ ਜਾਂਦੇ ਹੁੰਦੇ ਆ। ਦੇਖਣ ਨੂੰ ਆਪਾਂ ਨੂੰ ਸਵਾਲ ਬੜੇ ਸੌਖੇ ਲੱਗਦੇ ਆ, ਪਰ ਦੇਖੋ ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਜਾਂਦੀਆਂ ਨੇ, ਫਿਰ ਪਤਾ ਨਹੀਂ ਲੱਗਦਾ ਉੱਥੇ। ਇਹ ਅਭਿਆਸ ਨਾਲ ਹੀ ਆਊਗਾ। ਬਾਰ-ਬਾਰ ਸੁਣੋ ਵੀਡੀਓ ਨੂੰ, ਜਿਹੜਾ ਦੇਖੋ ਕਿਤਾਬ ਨੂੰ। ਬਾਉਲੀ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਬਣਾਈਆਂ ਗਈਆਂ? ਕਿੰਨੀਆਂ ਪੌੜੀਆਂ ਬਣਾਈਆਂ ਗਈਆਂ ਜੀ ਬਾਉਲੀ ਸਾਹਿਬ ਦੀਆਂ? 80, 82, 84, 86। ਤਾਂ ਬਾਉਲੀ ਸਾਹਿਬ ਦੀਆਂ 84 ਪੌੜੀਆਂ ਬਣਾਈਆਂ ਗਈਆਂ ਸੀ।
84 ਪੌੜੀਆਂ ਬਣਾਈਆਂ ਗਈਆਂ ਸੀ ਬਾਉਲੀ ਸਾਹਿਬ ਦੀਆਂ। ਅੱਗੇ ਆਪਾਂ ਦੇਖਦੇ ਹਾਂ ਵੀ ਕਿਉਂ ਬਣਾਈਆਂ ਗਈਆਂ ਸੀ ਅਗਲੇ ਸਵਾਲ ਦੇ ਵਿੱਚ। ਕਿਸ ਗੁਰੂ ਸਾਹਿਬਾਨ ਨੇ ਬਚਨ ਕੀਤਾ ਕਿ ਜੇਕਰ ਕੋਈ ਸਿੱਖ ਹਰ ਪੌੜੀ ਤੇ ਸੱਚੇ ਮਨ ਨਾਲ ਜਪਜੀ ਸਾਹਿਬ ਦਾ ਪਾਠ ਕਰਕੇ 84ਵੀਂ ਪੌੜੀ ਤੇ ਇਸ਼ਨਾਨ ਕਰੇਗਾ, ਉਸ ਦੀ 84 ਕੱਟੀ ਜਾਵੇਗੀ? ਤਾਂ ਕਿਸ ਗੁਰੂ ਸਾਹਿਬਾਨ ਨੇ ਵਚਨ ਕੀਤਾ ਸੀਗੇ ਕੋਈ ਸਿੱਖ ਜਿਹੜਾ ਹਰ ਪੌੜੀ ਤੇ ਸੱਚੇ ਮਨ ਨਾਲ ਜਪਜੀ ਸਾਹਿਬ ਦਾ ਪਾਠ ਕਰੂਗਾ 84 ਵਾਰ ਤੇ ਫਿਰ ਉਸ ਦੀ 84 ਕੱਟੀ ਜਾਊਗੀ? ਊੜਾ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ, ਐੜਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ, ਈੜੀ ਹੈ ਸ਼੍ਰੀ ਗੁਰੂ ਅਮਰਦਾਸ ਜੀ ਤੇ ਸੱਸਾ ਹੈ ਸ਼੍ਰੀ ਗੁਰੂ ਰਾਮਦਾਸ ਜੀ। ਤਾਂ ਗੈਸ ਕਰੋ ਜੀ, ਇਹਦਾ ਕੀ ਉੱਤਰ ਬਣਦਾਗਾ? ਸ਼੍ਰੀ ਗੁਰੂ ਅਮਰਦਾਸ ਜੀ ਨੇ ਜਿਹੜਾ ਵਚਨ ਕੀਤਾ ਸੀਗਾ, ਜੇਕਰ ਕੋਈ ਸਿੱਖ ਹਰ ਪੌੜੀ ਤੇ ਸੱਚੇ ਮਨ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰੇਗਾ 84 ਵਾਰ ਤਾਂ ਉਹਦੀ 84 ਕੱਟੀ ਜਾਊਗੀ। ਇਸ ਬਾਉਲੀ ਦੀਆਂ ਜਿਹੜੀਆਂ ਪੌੜੀਆਂ ਬਣਦੀਆਂ ਨੇ, ਉਹਨਾਂ ਦੀ ਗਿਣਤੀ 84 ਹੈ। ਅੱਗੇ ਹੈ, ਅਗਲੇ ਸਵਾਲ ਵੱਲ ਜਾ ਰਹੇ ਹਾਂ ਆਪਾਂ। ਬਹੁਤ ਮਹੱਤਵਪੂਰਨ ਸਵਾਲ ਜਿਹੜੇ ਤੁਹਾਡੇ ਨਾਲ ਵਿਚਾਰ ਚਰਚਾ ਕੀਤੀ ਜਾ ਰਹੀ ਹੈ, ਤਾਂ ਕਿ ਤੁਹਾਡੇ ਇਤਿਹਾਸ ਦੇ ਵਿੱਚੋਂ ਨੰਬਰ ਪੂਰੀ ਤਰ੍ਹਾਂ ਦੇ ਨਾਲ ਪਰਪੱਕ ਨੰਬਰ ਆ ਜਾਣ, ਇੱਕ ਵੀ ਨੰਬਰ ਨਾ ਕੱਟਿਆ ਜਾਵੇ। ਅੱਗੇ ਹੈ, ਮੁਗਲ ਸਮਰਾਟ ਅਕਬਰ ਅਤੇ ਹਰੀਪੁਰ ਦੇ ਰਾਜੇ ਨੂੰ ਕਿਸ ਗੁਰੂ ਸਾਹਿਬਾਨ ਨੂੰ ਮਿਲਣ ਤੋਂ ਪਹਿਲਾਂ ਲੰਗਰ ਵਿੱਚੋਂ ਭੋਜਨ ਛਕਣਾ ਪਿਆ ਸੀਗਾ? ਮੁਗਲ ਸਮਰਾਟ ਹੈ ਅਕਬਰ ਤੇ ਹਰੀਪੁਰ ਦਾ ਰਾਜਾ ਵੀ ਸੀਗਾ ਉਹਦੇ ਨਾਲ, ਤਾਂ ਕਿਸ ਗੁਰੂ ਸਾਹਿਬਾਨ ਨੂੰ ਮਿਲਣ ਤੋਂ ਪਹਿਲਾਂ ਉਹਨਾਂ ਨੂੰ ਲੰਗਰ ਵਿੱਚੋਂ ਭੋਜਨ ਛਕਣਾ ਪਿਆ ਸੀਗਾ? ਸ਼੍ਰੀ ਗੁਰੂ ਅਮਰਦਾਸ ਜੀ ਨੂੰ, ਸ਼੍ਰੀ ਗੁਰੂ ਰਾਮਦਾਸ ਜੀ ਨੂੰ, ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ। ਤਾਂ ਜਿਹੜਾ ਸਹੀ ਉੱਤਰ ਬਣ ਜਾਂਦਾ ਜੀ 17ਵੇਂ ਦਾ, ਦੇਖੋ ਕੀ ਬਣਦਾ। ਸ਼੍ਰੀ ਗੁਰੂ ਅਮਰਦਾਸ ਜੀ ਨੂੰ ਜਿਹੜਾ ਮਿਲਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਹਾ ਸੀ ਮੈਨੂੰ ਮਿਲਣਾ ਤਾਂ ਭਾਈ ਪਹਿਲਾਂ ਲੰਗਰ ਛਕੋ, ਫੇਰ ਜਿਹੜਾ ਮੇਲ ਮਿਲਾਪ ਕੀਤਾ ਜਾਏਗਾ, ਵਿਚਾਰ ਚਰਚਾ ਕੀਤੀ ਜਾਏਗੀ। ਅੱਗੇ ਹੈਗਾ, ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਸਿਰਜਣਾ ਕੀਤੀ? ਗੁਰਬਾਣੀ ਦੇ ਜਿਹੜੇ ਸ਼ਬਦ ਆ ਜਾਂਦੇ ਆ ਵੀ ਵੱਖਰੇ ਵੱਖਰੇ ਗੁਰੂ ਸਾਹਿਬਾਂ ਨੇ ਵੱਖਰੀ ਵੱਖਰੀ ਬਾਣੀ ਰਚੀ ਹੈ, ਕਿੰਨੇ ਸ਼ਬਦਾਂ ਦੀ ਜੀ? 976, ਫਿਰ ਹੈ 907, ਫਿਰ ਹੈ 62, ਫਿਰ ਹੈ 924। ਇੱਕ ਸਵਾਲ ਇਸ ਤਰ੍ਹਾਂ ਦੇ ਆਉਣ ਦੀ ਸੰਭਾਵਨਾ ਬਣ ਜਾਂਦੀ ਹੈਗੀ ਸ਼ਬਦਾਂ ਦੇ ਉੱਪਰ, ਗੁਰਬਾਣੀ ਦੇ ਉੱਪਰ। ਤਾਂ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਸਿਰਜਣਾ ਕੀਤੀ ਸੀ? 907 ਸ਼ਬਦਾਂ ਦੀ ਸਿਰਜਣਾ ਕੀਤੀ ਸੀ ਜੀ ਸ਼੍ਰੀ ਗੁਰੂ ਅਮਰਦਾਸ ਜੀ ਨੇ। ਅੱਗੇ ਹੈ, ਸਿੱਖਾਂ ਨੂੰ ਉਪਦੇਸ਼ ਦੇਣ ਲਈ ਕਿਸ ਗੁਰੂ ਸਾਹਿਬਾਨ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ? ਬਹੁਤ ਮਹੱਤਵਪੂਰਨ ਸਵਾਲ ਆ ਇਹ ਵੀ ਮੰਜੀ ਪ੍ਰਥਾ ਦੀ ਜਿਹੜੀ ਸਥਾਪਨਾ ਹੈ ਸਿੱਖਾਂ ਨੂੰ ਉਪਦੇਸ਼ ਦੇਣ ਦੇ ਲਈ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀ? ਸ਼੍ਰੀ ਗੁਰੂ ਰਾਮਦਾਸ ਜੀ, ਐੜਾ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ, ਈੜੀ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸੱਸਾ ਹੈ ਸ਼੍ਰੀ ਗੁਰੂ ਅਮਰਦਾਸ ਜੀ। ਤਾਂ ਕਿਸ ਗੁਰੂ ਸਾਹਿਬਾਨ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਸੀਗੀ? ਤਾਂ 19ਵੇਂ ਦਾ ਜਾ ਰਿਹਾ ਸੱਸਾ, ਸ਼੍ਰੀ ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦੀ ਜਿਹੜੀ ਸਥਾਪਨਾ ਕੀਤੀ ਸੀਗੀ। ਅੱਗੇ ਆਪਾਂ ਮੰਜੀ ਪ੍ਰਥਾ ਬਾਰੇ ਜਿਹੜੀ ਗੱਲ ਹੋਏਗੀ ਸਵਾਲ ਦੇ ਵਿੱਚ, ਤਾਂ ਇਹ ਹਰੇਕ ਲਾਈਨ ਦੇ ਵਿੱਚ ਇੱਕ ਸਵਾਲ ਬਣਾਇਆ। ਤੁਸੀਂ ਦੇਖੋ ਸਵਾਲ ਕਿਵੇਂ ਬਾਹਰ ਚੱਲ ਜੂਗਾ। ਹੁਣ ਬੱਚੇ ਫਿਰ ਵੀ ਪੁੱਛ ਰਹੇ ਜੀ ਇਹਨਾਂ ਵਿੱਚੋਂ ਆਊਗਾ, ਅਭਿਆਸ ਕਰਨਾ ਪਊਗਾ ਇਹ।
ਗੁਰੂ ਜੀ ਨੇ ਆਪਣੇ ਅਧਿਆਤਮਕ ਸਾਮਰਾਜ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਹੋਇਆ ਸੀਗਾ? ਜਿਹੜੇ ਅਧਿਆਤਮਕ ਸਾਮਰਾਜ ਮੀਨ ਜਿਹੜਾ ਧਰਮ ਦਾ ਪ੍ਰਚਾਰ ਕਰਨਾ, ਹਰ ਇੱਕ ਹਿੱਸੇ ਨੂੰ ਮੰਜੀ ਕਿਹਾ ਜਾਣ ਲੱਗਾ। ਹਰ ਇੱਕ ਮੰਜੀ ਲਈ ਇੱਕ ਪ੍ਰਭਾਵਸ਼ਾਲੀ ਸਿੱਖ ਨਿਯੁਕਤ ਕੀਤਾ ਗਿਆ ਸੀਗਾ। ਹਰ ਇੱਕ ਮੰਜੀ ਲਈ ਇੱਕ ਪ੍ਰਭਾਵਸ਼ਾਲੀ ਸਿੱਖ ਨਿਯੁਕਤ ਕੀਤਾ ਸੀ। ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਸੀਗਾ ਜੀ? 24 ਹਿੱਸਿਆਂ ਵਿੱਚ, 23 ਹਿੱਸਿਆਂ ਵਿੱਚ, 22 ਹਿੱਸਿਆਂ ਵਿੱਚ, 21 ਹਿੱਸਿਆਂ ਵਿੱਚ। ਤਾਂ ਸਹੀ ਉੱਤਰ ਕੀ ਬਣਦਾ ਜੀ? ਈੜੀ ਬਣਦਾਗਾ, 22 ਮੰਜੀਆਂ ਦੀ ਸਥਾਪਨਾ ਕੀਤੀ ਸੀਗੀ। ਜਿਹੜੇ ਉਹਨਾਂ ਦੇ ਜਿਹੜਾ ਵੱਖਰੇ ਵੱਖਰੇ ਖੇਤਰ ਸੀਗੇ, ਜਿਹੜੇ 22 ਮੰਜੀਆਂ ਦੇ ਪੈਰੋਕਾਰ ਸੀਗੇ, ਉਹ ਜਿਹੜਾ ਉਪਦੇਸ਼ ਦਿੰਦੇ ਸੀਗੇ, ਤਾਂ ਹਰ ਇੱਕ ਜਿਹੜਾ ਮੰਜੀ ਲਈ ਇੱਕ ਪ੍ਰਭਾਵਸ਼ਾਲੀ ਸਿੱਖ ਨਿਯੁਕਤ ਕੀਤਾ ਗਿਆ ਸੀਗਾ ਤਾਂ ਕਿ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ। ਅਗਲਾ ਸਵਾਲ ਹੈ, ਕਿਸ ਗੁਰੂ ਸਾਹਿਬਾਨ ਨੇ ਬਾਬਾ ਸ਼੍ਰੀ ਚੰਦ ਜੀ ਦੀ ਉਦਾਸੀ ਮੱਤ ਦਾ ਖੰਡਨ ਕੀਤਾ ਸੀਗਾ? ਉਦਾਸੀ ਮੱਤ ਦਾ ਖੰਡਨ ਕੀਤਾ ਸੀ ਕਿਸ ਗੁਰੂ ਸਾਹਿਬਾਨ ਨੇ? ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ। ਤਾਂ ਕਿਸ ਗੁਰੂ ਸਾਹਿਬਾਨ ਨੇ ਉਦਾਸੀ ਮੱਤ ਦਾ ਖੰਡਨ ਕੀਤਾ ਸੀ? ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਉਦਾਸੀ ਮੱਤ ਦਾ ਖੰਡਨ ਕੀਤਾ ਸੀਗਾ। ਆਸਾ ਵਿਦਿਆਰਥੀਓ, ਅੱਜ ਦਾ ਸੈਸ਼ਨ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਹੋਵੇਗਾ। ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਕੋਲ ਇਸ ਤੋਂ ਵੀ ਅਹਿਮ ਜਾਣਕਾਰੀ ਆਪਾਂ ਅਗਲੇ ਲੈਕਚਰਾਂ ਦੇ ਵਿੱਚ ਜਿਹੜੀ ਉਹ ਰੱਖਾਂਗੇ। ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਬਹੁਤ ਕੰਮ ਦੀਆਂ ਗੱਲਾਂ ਇਹਦੇ ਵਿੱਚ ਕੀਤੀਆਂ ਹੋਈਆਂ ਨੇ, ਪੂਰਾ ਨਿਚੋੜ ਕੱਢ ਕੇ ਬਹੁਤ ਮਿਹਨਤ ਨਾਲ ਸਵਾਲ ਬਣਾਏ ਹੋਏ ਨੇ। ਅਗਲਾ ਸਵਾਲ ਹੈ, ਤੁਹਾਡੀ ਨਜ਼ਰ ਵੱਲ ਜਾ ਰਿਹਾ ਸਕਰੀਨ ਤੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਪਿੱਛੋਂ ਉਦਾਸੀ ਸੰਪਰਦਾਇ ਚਲਾਈ ਸੀ ਲਖਮੀ ਚੰਦ ਜੀ ਨੇ, ਸ਼੍ਰੀ ਚੰਦ ਜੀ ਨੇ, ਬਾਲੇ ਨੇ, ਮਰਦਾਨੇ ਨੇ। ਕਿਹਨਾਂ ਨੇ ਚਲਾਈ ਸੀ ਜੀ ਜਿਹੜੀ ਉਦਾਸੀ ਸੰਪਰਦਾਇ? ਉਦਾਸੀ ਸੰਪਰਦਾਇ ਜਿਹੜੀ ਚਲਾਈ ਸੀ, ਕਿਹਨਾਂ ਨੇ ਚਲਾਈ ਸੀਗੀ? ਤਾਂ 22ਵੇਂ ਦਾ ਉੱਤਰ ਕੀ ਬਣ ਜਾਂਦਾ ਜੀ? 22ਵੇਂ ਦਾ ਬਣ ਜਾਂਦਾ ਐੜਾ, ਸ਼੍ਰੀ ਚੰਦ ਜੀ ਨੇ ਉਦਾਸੀ ਮਤ ਦੀ ਜਿਹੜੀ ਸਥਾਪਨਾ ਕੀਤੀ ਸੀਗੀ। ਅੱਗੇ 23ਵਾਂ ਸਵਾਲ ਤੁਸੀਂ ਵੇਖ ਰਹੇ ਹੋ, ਕਿਸ ਗੁਰੂ ਸਾਹਿਬਾਨ ਨੇ ਪੱਤਰਾਂ ਤੇ ਹੁਕਮਨਾਮਿਆਂ ਰਾਹੀਂ ਸਿੱਖਾਂ ਨੂੰ ਸਮਝਾਇਆ ਸੀ ਕਿ ਉਦਾਸੀ ਮੱਤ ਨੂੰ ਮੰਨਣ ਵਾਲੇ ਸਿੱਖ ਨਹੀਂ ਹੋ ਸਕਦੇ? ਕਿਸ ਗੁਰੂ ਸਾਹਿਬਾਨ ਨੇ ਸਮਝਾਇਆ ਸੀ ਪੱਤਰਾਂ ਤੇ ਹੁਕਮਨਾਮਿਆਂ ਰਾਹੀਂ ਸਿੱਖਾਂ ਨੂੰ ਵੀ ਜਿਹੜੇ ਬੰਦੇ ਉਦਾਸੀ ਮੱਤ ਨੂੰ ਮੰਨਦੇ ਆ ਉਹ ਕਦੇ ਸਿੱਖ ਹੋ ਹੀ ਨਹੀਂ ਸਕਦੇ? ਅੱਗੇ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ ਦੋ ਵਾਰੀ ਲਿਖੇ ਗਏ, ਅਰਜਨ ਦੇਵ ਜੀ ਕਰ ਲੈਣੇ ਇੱਥੇ, ਚਲੋ ਸ਼੍ਰੀ ਗੁਰੂ ਅਰਜਨ ਦੇਵ ਜੀ ਪੜੋ ਇਹਨੂੰ। ਤਾਂ 23ਵੇਂ ਦਾ ਸਹੀ ਉੱਤਰ ਕੀ ਬਣਦਾ ਜੀ? 23ਵੇਂ ਦਾ ਬਣ ਗਿਆ ਈੜੀ, ਸ਼੍ਰੀ ਗੁਰੂ ਅਮਰਦਾਸ ਜੀ ਨੇ ਪੱਤਰਾਂ ਤੇ ਹੁਕਮਾਂ ਰਾਹੀਂ ਸਿੱਖਾਂ ਨੂੰ ਉਪਦੇਸ਼ ਦਿੱਤਾ ਸੀ ਕਿ ਜਿਹੜਾ ਉਦਾਸੀ ਮੱਤ ਨੂੰ ਮੰਨਣ ਵਾਲੇ ਕਦੇ ਸਿੱਖ ਹੋ ਹੀ ਨਹੀਂ ਸਕਦੇ। ਕਿਸ ਗੁਰੂ ਸਾਹਿਬਾਨ ਨੇ ਜਾਤੀ ਭੇਦਭਾਵ ਅਤੇ ਛੂਤ-ਛਾਤ ਦਾ ਵਿਰੋਧ ਕੀਤਾ ਸੀ ਤੇ ਕਿਹਾ ਸੀ ਕਿ ਜੋ ਵੀ ਵਿਅਕਤੀ ਉਹਨਾਂ ਦੇ ਦਰਸ਼ਨਾਂ ਲਈ ਆਉਂਦਾ ਹੈ ਉਸ ਨੂੰ ਪਹਿਲਾਂ ਜਾਤ ਦਾ ਅਭਿਮਾਨ ਛੱਡ ਕੇ ਸਭਨਾਂ ਲੋਕਾਂ ਨਾਲ ਇੱਕੋ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪਵੇਗਾ? ਤਾਂ ਕਿਸ ਗੁਰੂ ਸਾਹਿਬਾਨ ਨੇ ਕਿਹਾ ਸੀ, ਛੂਤ-ਛਾਤ ਦਾ ਵਿਰੋਧ ਕੀਤਾ ਸੀ ਵੀ ਜੋ ਵੀ ਉਹਨਾਂ ਦੇ ਦਰਸ਼ਨਾਂ ਲਈ ਆਉਂਦਾ ਭਾਈ ਉਹਨਾਂ ਨੂੰ ਜਾਤ ਦਾ ਅਭਿਮਾਨ ਛੱਡ ਕੇ, ਮੈਂ ਉੱਚੀ ਜਾਤ ਦਾ, ਐਂ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪਊਗਾ? ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ। ਤਾਂ ਕਿਸ ਗੁਰੂ ਸਾਹਿਬਾਨ ਨੇ ਕਿਹਾ ਸੀਗਾ? ਤਾਂ 24ਵੇਂ ਦਾ ਕੀ ਜਾ ਰਿਹਾ ਜੀ? ਊੜਾ ਜਾ ਰਿਹਾ, ਸ਼੍ਰੀ ਗੁਰੂ ਅਮਰਦਾਸ ਜੀ ਨੇ ਗੱਲ ਕਹੀ ਸੀਗੀ ਵੀ ਕਿਹੜਾ ਜੋ ਵੀ ਮੇਰੇ ਦਰਸ਼ਨਾਂ ਲਈ ਆਵੇਗਾ ਭਾਈ ਸੇਵਕ, ਉਹ ਇਹਨਾਂ ਚੀਜ਼ਾਂ ਨੂੰ ਛੱਡੇ, ਹੰਕਾਰ ਨੂੰ ਛੱਡੇ, ਜਾਤੀ ਅਭਿਮਾਨ ਛੱਡੇ।
ਬਹੁਤ ਮਹੱਤਵਪੂਰਨ ਸਵਾਲ ਤੁਹਾਡੀ ਨਜ਼ਰ ਕੀਤੇ ਜਾ ਰਹੇ ਨੇ। ਅਗਲਾ ਸਵਾਲ ਹੈ, ਸਤੀ ਪ੍ਰਥਾ ਦੀ ਨਿਖੇਧੀ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀਗੀ? ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਜਿਹੜਾ ਸਤੀ ਪ੍ਰਥਾ ਵਰਗੀਆਂ ਜਿਹੜੀਆਂ ਇੱਥੇ ਬੁਰਾਈਆਂ ਪ੍ਰਚਲਿਤ ਸੀਗੀਆਂ, ਜਿਹੜੀ ਇਸਤਰੀ ਨੂੰ ਜੇਕਰ ਉਹਦਾ ਪਤੀ ਮਰ ਜਾਂਦਾ ਸੀ ਤਾਂ ਉਹਨੂੰ ਜਿਉਂਦੇ ਜੀ ਅੱਗ ਦੇ ਵਿੱਚ ਸੜਨਾ ਪੈਂਦਾ ਸੀ, ਤਾਂ ਗੁਰੂ ਅਮਰਦਾਸ ਜੀ ਨੇ ਇਹ ਆਵਾਜ਼ ਉਠਾਈ ਸੀ ਵੀ ਇਹ ਬਹੁਤ ਜ਼ੁਲਮ ਹੋ ਰਿਹਾ ਹੈਗਾ। ਅੱਗੇ ਹੈਗਾ, ਪਰਦੇ ਦੀ ਪ੍ਰਥਾ ਦੀ ਮਨਾਹੀ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀ? ਪਰਦੇ ਦੀ ਪ੍ਰਥਾ ਚੱਲ ਰਹੀ ਸੀ, ਜਿਹੜੇ ਔਰਤ ਨੂੰ ਬੁਰਕੇ ਦੇ ਵਿੱਚ ਰਹਿਣਾ ਪੈਂਦਾ ਸੀ, ਘੁੰਡ ਵਿੱਚ ਰਹਿਣਾ ਪੈਂਦਾ ਸੀਗਾ, ਤਾਂ ਕਿਸ ਗੁਰੂ ਸਾਹਿਬਾਨ ਨੇ ਜਿਹੜਾ ਇਸ ਜਿਹੜੀ ਬੁਰਾਈ ਦੀ ਜਿਹੜਾ ਮਨਾਹੀ ਕੀਤੀ ਸੀਗੀ ਪਰਦੇ ਦੀ ਪ੍ਰਥਾ ਦੀ? ਤਾਂ 26ਵੇਂ ਦਾ ਬਣ ਜਾਂਦਾ ਐੜਾ ਜੀ, ਸ਼੍ਰੀ ਗੁਰੂ ਅਮਰਦਾਸ ਜੀ ਨੇ। ਆਸ ਕਰਦੇ ਹਾਂ ਕਿ ਵਿਦਿਆਰਥੀਓ ਸੈਸ਼ਨ ਤੁਹਾਨੂੰ ਜਿਹੜਾ ਬਹੁਤ ਵਧੀਆ ਲੱਗ ਰਿਹਾ ਹੋਣਾ, ਬਹੁਤ ਕੀਮਤੀ ਸਵਾਲ ਲੱਗ ਰਹੇ ਹੋਣੇ ਆ। ਅੱਗੇ ਸਵਾਲ ਤੁਹਾਡੀ ਨਜ਼ਰ ਵੱਲ ਜਾ ਰਿਹਾ, ਨਸ਼ਿਆਂ ਦੀ ਨਿਖੇਧੀ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀ ਤੇ ਉਹਨਾਂ ਨੇ ਸਿੱਖਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਉਪਦੇਸ਼ ਦਿੱਤਾ ਸੀਗਾ? ਨਸ਼ਿਆਂ ਦੀ ਨਿਖੇਧੀ ਕੀਤੀ ਸੀ ਕਿਸ ਗੁਰੂ ਸਾਹਿਬਾਨ ਨੇ, ਨਸ਼ਿਆਂ ਤੋਂ ਦੂਰ ਰਹਿਣ ਦਾ ਉਪਦੇਸ਼ ਦਿੱਤਾ ਸੀ? ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਤਾਂ 27ਵੇਂ ਦਾ ਉੱਤਰ ਇਹ ਵੀ ਬਣ ਜਾਂਦਾ ਜੀ, ਗੁਰੂ ਅਮਰਦਾਸ ਜੀ ਨੇ। ਦੇਖੋ ਕਿੰਨੀਆਂ ਗੱਲਾਂ ਜਿਹੜੀਆਂ ਬਚਨ ਦਿੱਤੇ ਸੀਗੇ। ਸਾਰੇ ਸਵਾਲ ਕਿੰਨੇ ਬਣ ਰਹੇ ਆ। ਜਦੋਂ ਸਵਾਲ ਮਿਕਸ ਰੂਪ ਦੇ ਵਿੱਚੋਂ ਆ ਕੇ ਆਉਂਦੇ ਫਿਰ ਸਾਨੂੰ ਪਤਾ ਨਹੀਂ ਲੱਗਦਾ। ਅਗਲਾ ਹੈ, ਕਿਸ ਗੁਰੂ ਸਾਹਿਬਾਨ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਰਕੇ ਸਿੱਖਾਂ ਨੂੰ ਇੱਕ ਨਵਾਂ ਤੀਰਥ ਸਥਾਨ ਦਿੱਤਾ? ਬਾਉਲੀ ਸਾਹਿਬ ਦਾ ਨਿਰਮਾਣ ਕੀਤਾ ਤੇ ਸਿੱਖਾਂ ਨੂੰ ਇੱਕ ਨਵਾਂ ਤੀਰਥ ਸਥਾਨ ਦਿੱਤਾ ਸੀਗਾ। ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਤਾਂ 28ਵੇਂ ਦਾ ਉੱਤਰ ਕੀ ਬਣ ਗਿਆ ਜੀ? ਈੜੀ, ਗੁਰੂ ਅਮਰਦਾਸ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਰਕੇ ਸਿੱਖਾਂ ਨੂੰ ਇੱਕ ਨਵਾਂ ਤੀਰਥ ਸਥਾਨ ਦਿੱਤਾ ਸੀ ਤਾਂ ਕਿ ਉਹ ਤੀਰਥ ਯਾਤਰਾ ਕਰ ਸਕਣ। ਅਗਲਾ ਹੈ ਸਵਾਲ ਜੀ ਤੁਹਾਡੀ ਨਜ਼ਰ ਵੱਲ ਜਾ ਰਿਹਾ ਹੈਗਾ, ਕਿਸ ਗੁਰੂ ਸਾਹਿਬਾਨ ਨੇ ਸਿੱਖਾਂ ਨੂੰ ਵਿਸਾਖੀ, ਮਾਘੀ ਅਤੇ ਦੀਵਾਲੀ ਦੇ ਤਿਉਹਾਰ ਨਵੇਂ ਢੰਗ ਨਾਲ ਮਨਾਉਣ ਲਈ ਕਿਹਾ? ਸਿੱਖਾਂ ਨੂੰ ਵਿਸਾਖੀ, ਮਾਘੀ ਤੇ ਦੀਵਾਲੀ ਦੇ ਤਿਉਹਾਰ ਨਵੇਂ ਢੰਗ ਨਾਲ ਮਨਾਓ। ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ। ਤਾਂ 29ਵੇਂ ਦਾ ਉੱਤਰ ਕੀ ਜਾ ਰਿਹਾ ਜੀ? ਐੜਾ, ਸ਼੍ਰੀ ਗੁਰੂ ਅਮਰਦਾਸ ਜੀ ਨੇ ਗੱਲ ਕਹੀ ਸੀ ਵੀ ਸਿੱਖਾਂ ਨੂੰ ਵਿਸਾਖੀ, ਮਾਘੀ ਤੇ ਦੀਵਾਲੀ ਦੇ ਤਿਉਹਾਰ ਨਵੇਂ ਢੰਗ ਨਾਲ ਮਨਾਓ। ਤੀਵਾਂ ਸਵਾਲ ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਗੁਰੂ ਅਮਰਦਾਸ ਜੀ ਨੇ ਗੁਰੂ ਕਾਲ ਵਿੱਚ ਵਿਸਾਖੀ, ਮਾਘੀ ਤੇ ਦੀਵਾਲੀ ਦੇ ਤਿਉਹਾਰ ਨਵੇਂ ਢੰਗ ਨਾਲ ਕਿਸ ਸਥਾਨ ਤੇ ਮਨਾਏ ਜਾਂਦੇ ਸੀਗੇ? ਉਹਨਾਂ ਦੇ ਗੁਰੂ ਕਾਲ ਵਿੱਚ ਵਿਸਾਖੀ, ਮਾਘੀ ਤੇ ਦੀਵਾਲੀ ਤਿਉਹਾਰ ਜਿਹੜੇ ਕਿਸ ਸਥਾਨ ਤੇ ਮਨਾਏ ਜਾਂਦੇ ਸੀ? ਗੋਇੰਦਵਾਲ ਸਾਹਿਬ, ਅੰਮ੍ਰਿਤਸਰ, ਕਰਤਾਰਪੁਰ ਸਾਹਿਬ, ਕੀਰਤਪੁਰ ਸਾਹਿਬ। ਤਾਂ ਤੀਹਵੇਂ ਦਾ ਉੱਤਰ ਕੀ ਬਣ ਗਿਆ ਜੀ? ਊੜਾ ਬਣ ਗਿਆ ਜੀ, ਗੋਇੰਦਵਾਲ ਸਾਹਿਬ ਵਿਖੇ ਜਿਹੜਾ ਇਹ ਮਨਾਏ ਜਾਂਦੇ ਸੀਗੇ ਨਵੇਂ ਢੰਗ ਦੇ ਨਾਲ। ਅਗਲਾ ਸਵਾਲ ਤੁਹਾਡੀ ਨਜ਼ਰ ਵੱਲ, ਕਿਸ ਗੁਰੂ ਸਾਹਿਬਾਨ ਨੇ ਆਨੰਦ ਸਾਹਿਬ ਦੀ ਰਚਨਾ ਕੀਤੀ ਸੀ, ਆਨੰਦ ਸਾਹਿਬ ਬਾਣੀ ਦੀ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਤਾਂ 31ਵੇਂ ਦਾ ਜਿਹੜੇ ਤਕਰੀਬਨ ਸਾਰਿਆਂ ਨੂੰ ਸਵਾਲ ਆਉਂਦਾ ਹੋਣਾ, ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਬਾਣੀ ਦੀ ਸਿਰਜਣਾ ਕੀਤੀ ਸੀਗੀ। ਅੱਗੇ ਵੇਖ ਰਹੇ ਹੋ ਜੀ, ਕਿਹੜਾ ਮੁਗਲ ਬਾਦਸ਼ਾਹ ਚਿਤੌੜਗੜ੍ਹ ਦੀ ਜਿੱਤ 1567 ਤੋਂ ਬਾਅਦ ਅਧਿਆਤਮਕ ਮਹਾਨਤਾ ਨੂੰ ਮੁੱਖ ਰੱਖ ਕੇ ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਆਇਆ ਸੀਗਾ? ਚਿਤੌੜਗੜ੍ਹ ਦੀ ਜਿੱਤ ਤੋਂ ਬਾਅਦ ਤਾਂ ਉਹ ਬਾਦਸ਼ਾਹ ਦਾ ਕੀ ਨਾਮ ਸੀਗਾ ਜੀ? ਅਕਬਰ ਸੀਗਾ ਜੀ ਉਸ ਬਾਦਸ਼ਾਹ ਦਾ ਨਾਮ, ਜਿਹੜਾ ਕਿ ਚਿਤੌੜਗੜ੍ਹ ਦੀ ਜਿੱਤ ਤੋਂ 1567 ਤੋਂ ਬਾਅਦ ਅਧਿਆਤਮਿਕ ਮਹਾਨਤਾ ਨੂੰ ਮੁੱਖ ਰੱਖ ਕੇ ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਆਇਆ ਸੀ, ਉਹ ਸੀਗਾ ਅਕਬਰ। ਸੋ ਵਿਦਿਆਰਥੀਓ, ਅੱਜ ਦਾ ਸੈਸ਼ਨ ਤੁਹਾਨੂੰ ਜਿਹੜਾ ਚੰਗਾ ਲੱਗਿਆ ਹੋਣਾ ਤਾਂ ਜਿਹੜਾ ਚੈਨਲ ਦੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਹੜੇ ਨਵੇਂ ਆਏ ਨੇ ਵਿਦਿਆਰਥੀ, ਤੇ ਲਾਈਕ ਕਮੈਂਟ ਨਾ ਕਰਨਾ ਭੁੱਲਣਾ ਵੀਡੀਓ ਨੂੰ। ਵੀਡੀਓ ਲੰਬੀ ਜ਼ਰੂਰ ਆ ਗਈ, ਪਰ ਤੁਹਾਡੇ ਜਿਹੜੀਆਂ ਬਹੁਤ ਜ਼ਿਆਦਾ ਕੰਮ ਦੀਆਂ ਗੱਲਾਂ ਕੀਤੀਆਂ ਹੋਈਆਂ ਨੇ ਤਾਂ ਕਿ ਤੁਹਾਡੀ ਰਿਹਰਸਲ ਪੂਰਨ ਤਰੀਕੇ ਦੇ ਨਾਲ ਹੋ ਸਕੇ। ਸੋ 32 ਨੰਬਰ ਜਿਹੜਾ ਆਪਾਂ 32 ਸਵਾਲ ਕਰ ਚੁੱਕੇ ਹਾਂਗੇ ਇਹਦੇ ਵਿੱਚ ਅੱਜ, ਤਾਂ ਕਿ ਜਿਹੜਾ ਤੁਹਾਨੂੰ ਕਾਰਜ ਸੌਖਾ ਰਹੇ ਤੇ ਵਧੀਆ ਪੜ੍ਹੋ ਤੁਸੀਂ। ਤੁਹਾਡਾ ਪੇਪਰ ਆਇਆ ਹੋਇਆਗਾ, ਉਹ ਤੁਸੀਂ ਜਾਣ ਰਹੇ ਹੋ। ਪੇਪਰ ਤੁਹਾਡਾ ਜਿਹੜਾ ਉਹ ਹੈ 30 ਮਾਰਚ ਨੂੰ ਹੋ ਰਿਹਾਗਾ। ਤਾਂ ਜਿਹੜਾ ਅੱਗੇ ਆਪਾਂ ਵੇਖਦੇ ਹਾਂ ਅਗਲੀ ਸੀਟ ਦੇ ਵੱਲ, ਜਿਹੜਾ ਸਵਾਲ ਹੈ ਉਹ ਹੈ, ਸ਼੍ਰੀ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਕਿਹੜੇ ਮੁਗਲ ਬਾਦਸ਼ਾਹ ਨੇ ਇੱਕ ਸਾਲ ਲਈ ਕਿਸਾਨਾਂ ਦਾ ਭੂਮੀ ਕਰ, ਯਾਤਰੀਆਂ ਦਾ ਯਾਤਰਾ ਕਰ ਮਾਫ ਕਰ ਦਿੱਤਾ ਸੀ ਤੇ ਗੁਰੂ ਜੀ ਦੀ ਬੇਟੀ ਜਿਹੜਾ ਬੀਬੀ ਭਾਨੀ ਨੂੰ ਜ਼ਮੀਨ ਵੀ ਦਿੱਤੀ ਸੀਗੀ? ਤਾਂ ਗੁਰੂ ਅਮਰਦਾਸ ਜੀ ਦੇ ਕਹਿਣ ਤੇ ਕਿਹੜੇ ਮੁਗਲ ਬਾਦਸ਼ਾਹ ਨੇ ਇੱਕ ਸਾਲ ਲਈ ਕਿਸਾਨਾਂ ਦਾ ਭੂਮੀ ਕਰ ਮਾਫ ਕਰਤਾ ਸੀ ਤੇ ਉਹਨਾਂ ਦੀ ਬੇਟੀ ਬੀਬੀ ਭਾਨੀ ਨੂੰ ਜ਼ਮੀਨ ਵੀ ਦਿੱਤੀ ਸੀਗੀ? ਤਾਂ 33ਵੇਂ ਦਾ ਉੱਤਰ ਕੀ ਬਣ ਜਾਂਦਾ ਜੀ? 33ਵੇਂ ਦਾ ਉੱਤਰ ਬਣ ਜਾਂਦਾ ਅਕਬਰ ਨੇ ਜਿਹੜਾ ਇੱਕ ਸਾਲ ਦੇ ਲਈ ਜਿਹੜਾ ਇਹ ਮਾਫ ਕਰਤਾ ਸੀਗਾ। ਬਾਬਰ ਨੇ, ਔਰੰਗਜ਼ੇਬ ਨੇ, ਅਕਬਰ ਨੇ, ਬਾਦਸ਼ਾਹ ਨੇ, ਅਕਬਰ ਨੇ ਮਾਫ ਕਰਤਾ ਸੀਗਾ ਗੁਰੂ ਸਾਹਿਬ ਦੇ ਕਹਿਣ ਤੇ ਕਿਸਾਨਾਂ ਦਾ ਜਿਹੜਾ ਭੂਮੀ ਕਰ ਲੱਗਿਆ ਸੀਗਾ, ਟੈਕਸ ਲੱਗਿਆ ਸੀ, ਤੇ ਯਾਤਰੀਆਂ ਦਾ ਯਾਤਰਾ ਕਰ ਮਾਫ ਕਰਤਾ ਸੀਗਾ। ਅਗਲਾ 34ਵਾਂ ਸਵਾਲ, ਸ੍ਰੀ ਗੁਰੂ ਅਮਰਦਾਸ ਜੀ ਦੀ ਜੋਤੀ ਜੋਤ ਸਮਾਉਣ ਸਮੇਂ ਉਮਰ ਕਿੰਨੀ ਸੀਗੀ ਜੀ? 92 ਸਾਲ, 93 ਸਾਲ, 94 ਸਾਲ, 95 ਸਾਲ। 34ਵਾਂ ਸਵਾਲ ਦਾ ਜਿਹੜਾ ਉੱਤਰ ਕੀ ਬਣਦਾ ਜੀ? ਦੇਖੋ, ਤਾਂ ਉਹਨਾਂ ਦੀ ਉਮਰ ਜਿਹੜੀ ਜੋਤੀ ਜੋਤ ਸਮਾਉਣ ਸਮੇਂ ਗੁਰੂ ਅਮਰਦਾਸ ਜੀ ਦੀ ਉਮਰ 95 ਸਾਲ ਸੀਗੀ। 73 ਸਾਲ ਦੀ ਉਮਰ 'ਚ ਗੱਦੀ ਤੇ ਬੈਠੇ, 95 ਸਾਲ ਦੇ ਵਿੱਚ ਜਿਹੜੇ ਉਹਨਾਂ ਦਾ ਜੋਤੀ ਜੋਤ ਸਮਾਉਂਦੇ ਹੈਗੇ। ਅੱਗੇ 35ਵਾਂ ਸਵਾਲ, ਸ੍ਰੀ ਗੁਰੂ ਅਮਰਦਾਸ ਜੀ ਜੋਤੀ ਜੋਤ ਕਦੋਂ ਸਮਾਏ ਸੀਗੇ ਜੀ? 1567, 1568, 1574 ਤੇ 1575। 35ਵਾਂ ਸਵਾਲ ਦੇਖ ਰਹੇ ਹੋ ਤੁਸੀਂ, ਤਾਂ ਇਹਦਾ ਉੱਤਰ ਬਣਦਾ ਜੀ ਈੜੀ, 1574 ਈਸਵੀ ਵਿੱਚ ਜੋਤੀ ਜੋਤ ਸਮਾਏ ਸੀਗੇ। ਅੱਗੇ ਹੈ, ਸ੍ਰੀ ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਮ ਸਨ ਮੋਹਨ ਤੇ ਮੋਹਰੀ, ਦਾਤੂ ਤੇ ਦਾਸੂ, ਸ਼੍ਰੀ ਚੰਦ ਤੇ ਲਖਮੀ ਚੰਦ, ਪਿਰਥੀਆ ਤੇ ਮਹਾਦੇਵ। ਤਾਂ ਪੁੱਤਰਾਂ ਦੇ ਕੀ ਨਾਮ ਸੀਗੇ ਗੁਰੂ ਅਮਰਦਾਸ ਜੀ ਦੇ? ਮੋਹਨ ਤੇ ਮੋਹਰੀ ਸੀਗੇ ਜੀ। ਭੁਲੇਖੇ ਪਾਊ ਸਵਾਲ ਬਣ ਜਾਂਦੇ ਆ। ਦੇਖੋ ਤੁਸੀਂ, ਮੋਹਨ ਤੇ ਮੋਹਰੀ ਸੀਗੇ ਜਿਹੜੇ ਸ੍ਰੀ ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਮ। ਅਗਲਾ ਆਪਾਂ ਬਹੁਤ ਫਾਸਟ ਚੱਲ ਰਹੇ ਹਾਂ ਤਾਂ ਕਿ ਪੇਪਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡਾ ਟੈਸਟ ਬੜਾ ਨੇੜੇ ਆ ਗਿਆ। ਸ੍ਰੀ ਗੁਰੂ ਅਮਰਦਾਸ ਜੀ ਨੇ ਕਿੰਨਾਂ ਨੂੰ ਗੁਰਗੱਦੀ ਤੇ ਉੱਤਰਾਧਿਕਾਰੀ ਨਿਯੁਕਤ ਕੀਤਾ, ਜੋ ਰਿਸ਼ਤੇ ਵਿੱਚ ਉਹਨਾਂ ਦੇ ਜਵਾਈ ਸੀਗੇ? ਗੁਰਗੱਦੀ ਦੇ ਉੱਤਰਾਧਿਕਾਰੀ ਨਿਯੁਕਤ ਕੀਤਾ ਜੀ ਕਿਹਨਾਂ ਨੂੰ? ਭਾਈ ਲਹਿਣਾ ਜੀ, ਭਾਈ ਜੇਠਾ ਜੀ, ਭਾਈ ਤਿਆਗਮੱਲ ਜੀ, ਭਾਈ ਗੁਰਦਿੱਤਾ ਜੀ। ਤਾਂ ਭਾਈ ਜੇਠਾ ਜੀ ਨੂੰ ਜਿਹੜਾ ਹੈਗਾ ਗੁਰਗੱਦੀ ਦੇ ਉੱਤਰਾਧਿਕਾਰੀ ਨਿਯੁਕਤ ਕੀਤਾ ਸੀਗਾ। ਅਗਲਾ ਸਵਾਲ ਜੀ, ਚੌਥੇ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਕਾਲ ਕੀ ਹੈ ਜੀ? 1574 ਤੋਂ 1581, 1581 ਤੋਂ 1606, 1479 ਤੋਂ 1574, 1469 ਤੋਂ 1539। ਤੇ ਚੌਥੇ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਾ ਕਾਲ ਕੀ ਆ? ਉਹਨਾਂ ਦਾ ਗੁਰਗੱਦੀ ਕਾਲ ਹੈ 1574 ਤੋਂ ਲੈ ਕੇ 1581 ਤੱਕ ਦਾ ਜਿਹੜਾ ਗੁਰਗੱਦੀ ਕਾਲ ਬਣ ਜਾਂਦਾ ਗਾ। ਅਗਲਾ ਸਵਾਲ ਵੇਖ ਰਹੇ ਹੋ ਤੁਸੀਂ, ਰਾਮਦਾਸਪੁਰ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਕਿਸ ਗੁਰੂ ਸਾਹਿਬਾਨ ਨੇ ਰੱਖੀ ਸੀਗੀ? ਰਾਮਦਾਸਪੁਰ ਕਿਹਾ ਜਾਂਦਾ ਸੀਗਾ ਇਹਨੂੰ, ਹੁਣ ਅੰਮ੍ਰਿਤਸਰ ਕਿਹਾ ਜਾਂਦਾ। ਕਿਸ ਗੁਰੂ ਸਾਹਿਬਾਨ ਨੇ ਨੀਂਹ ਰੱਖੀ ਸੀਗੀ ਜੀ? ਤਾਂ 39ਵੇਂ ਦਾ ਕੀ ਉੱਤਰ ਬਣ ਜਾਂਦਾ ਜੀ? 39ਵੇਂ ਦਾ ਉੱਤਰ ਬਣ ਜਾਂਦਾ ਗੁਰੂ ਰਾਮਦਾਸ ਜੀ ਨੇ। ਗੁਰੂ ਰਾਮਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ। ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰ ਜਾਂ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ ਸੀਗੀ। ਇੱਥੇ ਆਪਾਂ ਵੇਖ ਰਹੇ ਹਾਂ ਕਿ ਇਸ ਸਵਾਲ ਨੂੰ।
ਅਗਲਾ ਸਵਾਲ ਕੀ ਵੇਖਦੇ ਹਾਂ ਜੀ ਆਪਾਂ ਅੱਗੇ? ਅੱਗੇ ਹੈ 41ਵਾਂ ਸਵਾਲ, ਕੀ ਕਹਿ ਰਿਹਾ ਹੈਗਾ ਦੇਖੀਏ। 41ਵਾਂ, 40ਵਾਂ ਸਵਾਲ, ਸੰਤੋਖਸਰ ਅਤੇ ਅੰਮ੍ਰਿਤਸਰ ਦੋ ਸਰੋਵਰਾਂ ਦੀ ਖੁਦਾਈ ਦਾ ਕੰਮ ਕਿਸ ਗੁਰੂ ਸਾਹਿਬਾਨ ਜੀ ਨੇ ਆਰੰਭ ਕਰਵਾਇਆ ਸੀਗਾ? ਤਾਂ ਉੱਥੇ ਦੋ ਸਰੋਵਰ ਸੀਗੇ, ਸੰਤੋਖਸਰ ਤੇ ਅੰਮ੍ਰਿਤਸਰ, ਦੋਵਾਂ ਦੀ ਖੁਦਾਈ ਦਾ ਕੰਮ ਕਿਸ ਗੁਰੂ ਸਾਹਿਬਾਨ ਜੀ ਨੇ ਆਰੰਭ ਕਰਾਇਆ ਸੀਗਾ ਜੀ? ਤਾਂ 40ਵੇਂ ਦਾ ਉੱਤਰ ਕੀ ਬਣ ਜਾਂਦਾ ਜੀ? ਊੜਾ ਬਣ ਜਾਂਦਾ, ਗੁਰੂ ਰਾਮਦਾਸ ਜੀ ਨੇ ਸੰਤੋਖਸਰ ਤੇ ਅੰਮ੍ਰਿਤਸਰ ਦੋ ਸਰੋਵਰਾਂ ਦੀ ਖੁਦਾਈ ਦਾ ਕੰਮ ਆਰੰਭ ਕਰਵਾਇਆ ਸੀਗਾ। ਅੱਗੇ ਹੈ ਜੀ 41, ਗੁਰੂ ਕਾ ਬਾਜ਼ਾਰ ਕਿੱਥੇ ਹੋਂਦ ਵਿੱਚ ਆਇਆ ਜੀ? ਤਰਨਤਾਰਨ ਵਿਖੇ, ਕੀਰਤਪੁਰ, ਅੰਮ੍ਰਿਤਸਰ, ਅਨੰਦਪੁਰ ਸਾਹਿਬ। ਗੁਰੂ ਕਾ ਬਾਜ਼ਾਰ ਹੋਂਦ ਵਿੱਚ ਕਿਹੜੀ ਜਗ੍ਹਾ ਤੇ ਆਇਆ ਸੀਗਾ? ਗੈਸ ਕਰੋ। ਤਾਂ ਇਹਦਾ ਉੱਤਰ ਬਣ ਗਿਆ ਜੀ ਅੰਮ੍ਰਿਤਸਰ ਵਿਖੇ ਜਿਹੜਾ ਗੁਰੂ ਕਾ ਬਾਜ਼ਾਰ ਜਿਹੜਾ ਹੋਂਦ ਵਿੱਚ ਆਇਆ ਸੀ। ਅਗਲਾ ਸਵਾਲ ਹੈ, ਗੁਰੂ ਚੱਕ, ਚੱਕ ਗੁਰੂ ਰਾਮਦਾਸ, ਰਾਮਦਾਸਪੁਰ ਆਦਿ ਨਾਵਾਂ ਦੇ ਨਾਲ ਹੇਠ ਲਿਖਿਆਂ ਵਿੱਚੋਂ ਹੁਣ ਕਿਸ ਨੂੰ ਕਿਸ ਨਾਮ ਨਾਲ ਬੁਲਾਇਆ ਜਾਂਦਾ ਹੈਗਾ? ਇਹਨਾਂ ਨੂੰ ਜਿਹੜੇ ਉੱਪਰ ਨਾਮ ਸੀਗੇ ਵੱਖਰੇ ਵੱਖਰੇ, ਗੁਰੂ ਚੱਕ, ਚੱਕ ਗੁਰੂ ਰਾਮਦਾਸ, ਰਾਮਦਾਸਪੁਰ, ਅੱਜ ਕੱਲ੍ਹ ਕਿਹੜੇ ਨਾਮ ਨਾਲ ਬੁਲਾਇਆ ਜਾਂਦਾ? ਕਰਤਾਰਪੁਰ ਨੂੰ, ਕੀਰਤਪੁਰ ਨੂੰ, ਅੰਮ੍ਰਿਤਸਰ ਨੂੰ, ਤਰਨਤਾਰਨ ਨੂੰ। ਤਾਂ ਅੰਮ੍ਰਿਤਸਰ ਨੂੰ ਜਿਹੜਾ ਪਹਿਲਾਂ ਵੱਖਰੇ ਵੱਖਰੇ ਨਾਵਾਂ ਨਾਲ ਬੁਲਾਇਆ ਜਾਂਦਾ ਸੀ, ਗੁਰੂ ਚੱਕ, ਚੱਕ ਗੁਰੂ ਰਾਮਦਾਸ, ਰਾਮਦਾਸਪੁਰ, ਹੁਣ ਇਹਨੂੰ ਅੰਮ੍ਰਿਤਸਰ ਦੇ ਨਾਮ ਨਾਲ ਬੁਲਾਇਆ ਜਾਂਦਾ। 43ਵਾਂ ਸਵਾਲ ਤੁਹਾਡੀ ਨਜ਼ਰ ਜੀ, ਅੰਮ੍ਰਿਤਸਰ ਦਾ ਨਾਮ ਪਿਆ ਗੁਰੂ ਸਾਹਿਬਾਨ ਦੇ ਨਾਮ ਤੇ, ਸਰੋਵਰ ਦੇ ਨਾਮ ਤੇ, ਖੂਹ ਦੇ ਨਾਮ ਤੇ, ਗੁਰਦੁਆਰਾ ਸਾਹਿਬ ਦੇ ਨਾਮ ਤੇ। ਤਾਂ ਜਿਹੜਾ ਅੰਮ੍ਰਿਤਸਰ ਦਾ ਨਾਮ ਕਾਹਦੇ ਤੇ ਪਿਆ? ਸਰੋਵਰ ਦੇ ਨਾਮ ਤੇ ਪਿਆ, ਜਿਹੜੀ ਕਿ ਸਰੋਵਰਾਂ ਦੀ ਖੁਦਾਈ ਕਰਾਈ ਗਈ ਸੀ। ਅਗਲਾ ਸਵਾਲ ਜੀ, ਮਸੰਦ ਪ੍ਰਥਾ ਦੀ ਸਥਾਪਨਾ ਕੀਤੀ ਗੁਰੂ ਨਾਨਕ ਦੇਵ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅੰਗਦ ਦੇਵ ਜੀ ਨੇ, ਗੁਰੂ ਅਰਜਨ ਦੇਵ ਜੀ ਨੇ। ਕੀ ਉੱਤਰ ਬਣ ਗਿਆ? 44ਵੇਂ ਦਾ ਬਣ ਗਿਆ ਐੜਾ, ਗੁਰੂ ਰਾਮਦਾਸ ਜੀ ਨੇ ਜਿਹੜਾ ਮਸੰਦ ਪ੍ਰਥਾ ਦੀ ਸਥਾਪਨਾ ਕੀਤੀ ਸੀ। ਬਹੁਤ ਮਹੱਤਵਪੂਰਨ ਸਵਾਲ ਆ, ਕਈ ਵਾਰੀ ਪੁੱਛ ਲੈਂਦੇ ਮਸੰਦ ਪ੍ਰਥਾ ਦੀ ਸਥਾਪਨਾ ਕਿਹਨਾਂ ਨੇ ਕੀਤੀ ਸੀ। ਅੱਗੇ ਹੈਗਾ, ਸਿੱਖਾਂ ਤੇ ਉਦਾਸੀਆਂ ਵਿੱਚ ਸਮਝੌਤਾ ਕਦ ਕਿਸ ਕਿਸ ਵਿਚਕਾਰ ਹੋਇਆ ਸੀਗਾ? ਸਿੱਖਾਂ ਤੇ ਉਦਾਸੀ, ਜਿਹੜੇ ਉਦਾਸੀ ਮਤ ਦੇ ਪੈਰੋਕਾਰ ਤੇ ਸਿੱਖ ਸੀਗੇ, ਗੁਰੂ ਰਾਮਦਾਸ ਜੀ ਤੇ ਸ਼੍ਰੀ ਚੰਦ ਵਿਚਕਾਰ, ਗੁਰੂ ਅਮਰਦਾਸ ਜੀ ਤੇ ਸ਼੍ਰੀ ਚੰਦ ਵਿਚਕਾਰ, ਈੜੀ ਹੈ ਗੁਰੂ ਰਾਮਦਾਸ ਜੀ ਤੇ ਲਖਮੀ ਚੰਦ ਵਿਚਕਾਰ, ਸੱਸਾ ਹੈ ਗੁਰੂ ਅਮਰਦਾਸ ਜੀ ਤੇ ਲਖਮੀ ਚੰਦ ਵਿਚਕਾਰ। ਤਾਂ ਕਿਸ ਵਿੱਚ ਸਮਝੌਤਾ ਹੋਇਆ ਸੀਗਾ ਜੀ? ਤਾਂ 45ਵੇਂ ਦਾ ਜਾ ਰਿਹਾ ਜੀ ਊੜਾ, ਸ਼੍ਰੀ ਗੁਰੂ ਰਾਮਦਾਸ ਜੀ ਤੇ ਸ਼੍ਰੀ ਚੰਦ ਦੇ ਵਿਚਕਾਰ ਜਿਹੜਾ ਇਹ ਸਮਝੌਤਾ ਹੋਇਆ ਸੀਗਾ। ਅੱਗੇ ਸਵਾਲ ਦੇਖ ਰਹੇ ਹੋ ਤੁਸੀਂ, ਲਾਵਾਂ ਦੀ ਸਿਰਜਣਾ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀ? ਲਾਵਾਂ ਦੀ ਸਿਰਜਣਾ, ਜਿਹੜਾ ਲਾਵਾਂ ਹੁੰਦੀਆਂ ਨੇ ਚਾਰ, ਸ਼੍ਰੀ ਗੁਰੂ ਅਮਰਦਾਸ ਜੀ ਨੇ, ਸ਼੍ਰੀ ਗੁਰੂ ਰਾਮਦਾਸ ਜੀ ਨੇ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ। ਇਹ ਸਵਾਲ ਸਾਰਿਆਂ ਨੂੰ ਆਉਂਦਾ ਹੋਣਾਗਾ। ਸ਼੍ਰੀ ਗੁਰੂ ਰਾਮਦਾਸ ਜੀ ਨੇ ਜਿਹੜਾ ਹੈਗਾ ਲਾਵਾਂ ਦੀ ਸਿਰਜਣਾ ਕੀਤੀ ਸੀਗੀ। ਸੋ ਵਿਦਿਆਰਥੀਓ, ਅੱਜ ਦਾ ਸੈਸ਼ਨ ਤੁਹਾਨੂੰ ਬਹੁਤ ਵਧੀਆ ਲੱਗ ਗਿਆ ਹੋਣਾਗਾ ਕਿ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਤੱਕ ਹਰ ਜਾਣਕਾਰੀ ਜਿਹੜੀ ਪਹੁੰਚਦੀ ਕਰੀਏ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਅੱਗੇ ਅਸੀਂ ਵੇਖ ਰਹੇ ਹਾਂ ਜੀ ਜਿਹੜਾ ਹੈ ਅਗਲੀ ਸ਼ੀਟ ਦੇ ਵੱਲ ਜਾ ਰਹੇ ਹਾਂ। ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਸਿਰਜਣਾ ਕੀਤੀ? 2216, 679, 62, 479। ਤਾਂ ਕਿੰਨੇ ਸ਼ਬਦਾਂ ਦੀ ਸਿਰਜਣਾ ਕੀਤੀ ਸੀਗੀ ਜੀ? 47ਵੇਂ ਦਾ ਬਣ ਜਾਂਦਾ ਜੀ ਐੜਾ, 679 ਸ਼ਬਦਾਂ ਦੀ ਜਿਹੜੀ ਸਿਰਜਣਾ ਕੀਤੀ ਸੀ ਗੁਰੂ ਰਾਮਦਾਸ ਜੀ ਨੇ। ਐ ਪੁੱਛ ਲੈਂਦਾ ਕਈ ਵਾਰੀ।
ਅੱਗੇ ਹੈਗਾ, ਕਿਸ ਮੁਗਲ ਬਾਦਸ਼ਾਹ ਦੇ ਸੰਬੰਧ ਸ੍ਰੀ ਗੁਰੂ ਰਾਮਦਾਸ ਜੀ ਨਾਲ ਮਿੱਤਰਤਾ ਵਾਲੇ ਰਹੇ? ਗੁਰੂ ਜੀ ਦੇ ਕਹਿਣ ਤੇ ਉਸਨੇ ਵਾਹੀਕਾਰਾਂ ਦੀ ਆਰਥਿਕ ਹਾਲਤ ਖਰਾਬ ਹੋਣ ਤੇ 1 ਸਾਲ ਦਾ ਭੂਮੀ ਕਰ ਵੀ ਮਾਫ ਕਰਤਾ ਸੀਗਾ। ਗੁਰੂ ਰਾਮਦਾਸ ਜੀ ਨਾਲ ਕਿਸ ਦੇ ਮਿੱਤਰਤਾ ਵਾਲੇ ਸੰਬੰਧ ਰਹੇ ਸੀ, ਕਿਹੜੇ ਮੁਗਲ ਬਾਦਸ਼ਾਹ ਦੇ? ਤੇ 1 ਸਾਲ ਦਾ ਭੂਮੀ ਕਰ ਵੀ ਮਾਫ ਕਰਤਾ ਸੀ ਜਦੋਂ ਵਾਹੀਕਾਰਾਂ ਦੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ ਸੀ। ਅਕਬਰ ਨੇ, ਜਹਾਂਗੀਰ ਨੇ, ਸ਼ਾਹਜਹਾਂ ਨੇ, ਬਾਬਰ ਨੇ। ਤਾਂ 48ਵੇਂ ਦਾ ਸਹੀ ਉੱਤਰ ਬਣ ਗਿਆ ਜੀ ਊੜਾ, ਅਕਬਰ ਨੇ ਜਿਹੜਾ ਗੁਰੂ ਰਾਮਦਾਸ ਜੀ ਦੇ ਕਹਿਣ ਤੇ 1 ਸਾਲ ਦਾ ਉਹਨਾਂ ਦਾ ਭੂਮੀ ਕਰ ਵੀ ਮਾਫ ਕਰਤਾ ਸੀਗਾ। ਅੱਗੇ ਹੈ, ਗੁਰੂ ਰਾਮਦਾਸ ਜੀ ਨੇ ਆਪਣੇ ਪੁੱਤਰਾਂ ਵਿੱਚ ਗੁਰਗੱਦੀ ਕਿਸ ਨੂੰ ਦਿੱਤੀ ਜੀ? ਕਿਸ ਨੂੰ ਗੁਰਗੱਦੀ ਦਿੱਤੀ ਜੀ? ਪਿਰਥੀਆ, ਮਹਾਦੇਵ, ਅਰਜਨ ਦੇਵ, ਕਿਸੇ ਨੂੰ ਨਹੀਂ। ਤਾਂ ਗੁਰੂ ਰਾਮਦਾਸ ਜੀ ਨੇ ਆਪਣੇ ਪੁੱਤਰਾਂ ਵਿੱਚੋਂ ਗੁਰੂ ਅਰਜਨ ਦੇਵ ਜੀ ਨੂੰ ਜਿਹੜੀ ਗੁਰਗੱਦੀ ਬਖਸ਼ੀ ਸੀਗੀ। 50ਵਾਂ ਸਵਾਲ ਤੁਸੀਂ ਦੇਖ ਰਹੇ ਹੋ, ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਗੱਦੀ ਕਾਲ ਕੀ ਹੈ ਜੀ? 1574 ਤੋਂ 1581, 1518, 1581 ਤੋਂ 1606, 1606 ਤੋਂ 1645, 1552 ਤੋਂ 1574। ਤਾਂ ਸਹੀ ਉੱਤਰ ਕੀ ਬਣਦਾ ਜੀ? ਐੜਾ ਬਣਦਾ ਜੀ, 1581 ਤੋਂ ਲੈ ਕੇ 1606 ਹੈਗਾ ਜਿਹੜਾ ਗੁਰੂ ਸਾਹਿਬਾਨ ਦਾ ਗੁਰਗੱਦੀ ਦਾ ਕਾਲ। ਅੱਗੇ ਹੈਗਾ, ਅੰਮ੍ਰਿਤਸਰ, ਸੰਤੋਖਸਰ ਦੋ ਸਰੋਵਰਾਂ ਦੀ ਖੁਦਾਈ ਦਾ ਕੰਮ ਚੱਲ ਰਿਹਾ ਸੀ। ਇਹ ਕਾਰਜ ਕਿਸ ਗੁਰੂ ਸਾਹਿਬਾਨ ਨੇ ਮੁਕੰਮਲ ਕਰਾਇਆ ਸੀਗਾ ਜੀ? ਅੰਮ੍ਰਿਤਸਰ ਤੇ ਸੰਤੋਖਸਰ ਦੋ ਸਰੋਵਰਾਂ ਦੀ ਖੁਦਾਈ ਦਾ ਕੰਮ ਚੱਲ ਰਿਹਾ ਸੀ, ਕਿਸ ਗੁਰੂ ਸਾਹਿਬਾਨ ਨੇ ਮੁਕੰਮਲ ਕਰਾਇਆ ਸੀਗਾ ਇਹ? ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ। ਤਾਂ 51ਵੇਂ ਦਾ ਬਣ ਜਾਂਦਾ ਜੀ ਉੱਤਰ ਆਪਣੇ ਕੋਲੇ ਸੱਸਾ, ਗੁਰੂ ਅਰਜਨ ਦੇਵ ਜੀ ਨੇ ਪੂਰਾ ਕਰਵਾਇਆ ਸੀਗਾ। ਇਹ ਜਿਹੜੇ ਸਰੋਵਰਾਂ ਦਾ ਕਾਰਜ ਚੱਲ ਰਿਹਾ ਸੀਗਾ, ਇਹਨਾਂ ਨੇ ਜਿਹੜਾ ਨਿਰਮਾਣ ਪੂਰਾ ਕਰਵਾਇਆ। ਅਗਲਾ ਸਵਾਲ ਵੇਖ ਰਹੇ ਹੋ, ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਸ ਦੀ ਸਹਾਇਤਾ ਨਾਲ ਅੰਮ੍ਰਿਤਸਰ ਸ਼ਹਿਰ ਦੇ ਨਿਰਮਾਣ ਦਾ ਕਾਰਜ ਪੂਰਾ ਕੀਤਾ ਸੀਗਾ? ਤਾਂ ਕਿਸ ਦੀ ਸਹਾਇਤਾ ਨਾਲ ਜਿਹੜਾ ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਦੇ ਨਿਰਮਾਣ ਦਾ ਕਾਰਜ? ਬਾਬਾ ਦੀਪ ਸਿੰਘ ਜੀ, ਬਾਬਾ ਬੁੱਢਾ ਜੀ, ਭਾਈ ਤਾਰੂ ਸਿੰਘ ਜੀ, ਭਾਈ ਗੁਰਦਾਸ ਜੀ। ਤਾਂ ਕਿਹਨਾਂ ਦੀ ਸਹਾਇਤਾ ਨਾਲ ਜਿਹੜਾ ਪੂਰਾ ਕੀਤਾ ਸੀਗਾ? ਬਾਬਾ ਬੁੱਢਾ ਜੀ ਉੱਤਰ ਆ ਜਾਂਦਾ ਜੀ, ਬਾਬਾ ਬੁੱਢਾ ਜੀ ਦੀ ਸਹਾਇਤਾ ਨਾਲ ਜਿਹੜਾ ਕਾਰਜ ਪੂਰਾ ਕੀਤਾ ਸੀਗਾ। ਅਗਲੇ ਸਵਾਲ ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਜਿਹੜਾ, ਕਿਸ ਗੁਰੂ ਸਾਹਿਬਾਨ ਨੇ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ 1588 ਈਸਵੀ ਨੂੰ ਹਰਮੰਦਰ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਸੀਗਾ? ਤਾਂ ਕਿਸ ਗੁਰੂ ਸਾਹਿਬਾਨ ਨੇ ਜਿਹੜਾ ਅੰਮ੍ਰਿਤਸਰ ਸਰੋਵਰ ਦੇ ਵਿਚਕਾਰ 1588 ਨੂੰ ਹਰਮੰਦਰ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਜਾਂਦਾ, ਕਿਸ ਗੁਰੂ ਸਾਹਿਬਾਨ ਦੁਆਰਾ ਜਿਹੜਾ ਸ਼ੁਰੂ ਕਰਵਾਇਆ ਗਿਆ ਸੀ? ਤਾਂ 53ਵੇਂ ਦਾ ਜਿਹੜਾ ਉੱਤਰ ਬਣ ਜਾਂਦਾ ਆਪਣੇ ਕੋਲੇ ਐੜਾ, ਗੁਰੂ ਅਰਜਨ ਦੇਵ ਜੀ ਨੇ ਜਿਹੜਾ ਹੈਗਾ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਸੀ। ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਨੇ ਜਿਹੜਾ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ ਸੀ। ਅੱਗੇ ਹੈ, ਹਰਮੰਦਰ ਸਾਹਿਬ ਦੀ ਨੀਂਹ ਪੱਥਰ ਸੂਫੀ ਫਕੀਰ ਮੀਆਂ ਮੀਰ ਨੇ ਕਿੰਨੇ ਈਸਵੀ ਵਿੱਚ ਰੱਖਿਆ ਜੀ? 1587, 1588, 1586, 1599। ਤਾਂ 54ਵੇਂ ਸਵਾਲ ਦਾ ਜਿਹੜਾ ਉੱਤਰ ਕੀ ਬਣਦਾ ਜੀ? 54ਵੇਂ ਦਾ ਬਣ ਗਿਆ ਜੀ ਜਿਹੜਾ ਸੱਸਾ ਬਣ ਗਿਆ ਜੀ 54ਵੇਂ ਦਾ, 1599 ਹੈ ਜੀ। ਬਹੁਤ ਮਹੱਤਵਪੂਰਨ ਸਵਾਲ ਹੈ, ਕਈ ਵਾਰੀ ਸਵਾਲ ਪੁੱਛਿਆ ਜਾ ਸਕਦਾ ਵੀ ਸੂਫੀ ਫਕੀਰ ਮੀਆਂ ਮੀਰ ਨੇ ਜਿਹੜਾ ਰੱਖਿਆ ਸੀਗਾ, ਰੱਖਿਆ ਕਿੰਨੇ 'ਚ ਸੀਗਾ? 1599 ਈਸਵੀ ਵਿੱਚ। ਅਗਲਾ ਸਵਾਲ, ਹਰਮੰਦਰ ਸਾਹਿਬ ਦੀ ਉਸਾਰੀ ਕਿਸ ਦੀ ਦੇਖ ਰੇਖ ਵਿੱਚ 1601 ਈਸਵੀ ਵਿੱਚ ਸੰਪੂਰਨ ਹੋਈ? ਜਿਹੜੀ ਉਸਾਰੀ ਚੱਲ ਰਹੀ ਸੀ ਹਰਮੰਦਰ ਸਾਹਿਬ ਦੀ, ਕਿਹਨਾਂ ਦੀ ਦੇਖ ਰੇਖ ਵਿੱਚ ਸੰਪੂਰਨ ਹੋਈ ਸੀਗੀ? ਤਾਂ 55ਵੇਂ ਦਾ ਉੱਤਰ ਬਣ ਜਾਂਦਾ ਜੀ ਐੜਾ, ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ। ਭਾਈ ਭਗਤੂ ਤੇ ਭਾਈ ਧੰਨਾ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਬਾਬਾ ਦੀਪ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ, ਭਾਈ ਭਗਤੂ ਤੇ ਬਾਬਾ ਦੀਪ ਸਿੰਘ ਜੀ। ਤੇ ਜਿਹੜਾ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਦੀ ਜਿਹੜੀ ਇਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜਾ ਹਰਮੰਦਰ ਸਾਹਿਬ ਦੀ ਉਸਾਰੀ ਦਾ ਕਾਰਜ 1601 ਈਸਵੀ ਵਿੱਚ ਸੰਪੂਰਨ ਹੁੰਦਾ।
ਅਗਲਾ ਸਵਾਲ ਵੇਖ ਰਹੇ ਹੋ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਮੰਦਰ ਸਾਹਿਬ ਵਿਖੇ ਆਦਿ ਗ੍ਰੰਥ ਦੀ ਸਥਾਪਨਾ ਕਦੋਂ ਕੀਤੀ ਸੀਗੀ? ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਮੰਦਰ ਸਾਹਿਬ ਵਿਖੇ ਆਦਿ ਗ੍ਰੰਥ ਦੀ ਸਥਾਪਨਾ 1602, 1604, 1603, 1601। ਤਾਂ ਸਹੀ ਆਪਸ਼ਨ ਕੀ ਬਣਦੀ ਹੈ 56ਵੇਂ ਦਾ? 56ਵੇਂ ਦਾ ਬਣ ਗਿਆ ਐੜਾ, 1604 ਚ। ਇਹ ਸਵਾਲ ਕਈ ਵਾਰੀ ਆ ਸਕਦਾ, ਬਹੁਤ ਇੰਪੋਰਟੈਂਟ ਹੈਗਾ ਵੀ ਕਦੋਂ ਆਦਿ ਗ੍ਰੰਥ ਦੀ ਸੰਪਾਦਨਾ ਪੂਰੀ ਹੁੰਦੀ ਹੈ? 1604 ਚ। ਅਗਲਾ ਹੈਗਾ ਜੀ, ਆਦਿ ਗ੍ਰੰਥ ਸਾਹਿਬ ਦੇ ਪਹਿਲੇ ਗ੍ਰੰਥੀ ਬਣੇ ਜੀ ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਭਗਤੂ ਜੀ, ਭਾਈ ਕਨ੍ਹਈਆ ਜੀ। ਤਾਂ ਆਦਿ ਗ੍ਰੰਥ ਦੇ ਪਹਿਲੇ ਹੀ ਗ੍ਰੰਥੀ ਬਣਦੇ ਆਦਿ ਗ੍ਰੰਥ ਸਾਹਿਬ ਦੇ ਬਾਬਾ ਬੁੱਢਾ ਜੀ ਬਣਦੇ ਆ ਜੀ। 57ਵੇਂ ਦਾ ਬਣ ਗਿਆ ਐੜਾ ਉੱਤਰ, ਬਾਬਾ ਬੁੱਢਾ ਜੀ ਬਣਦੇ ਨੇਗੇ। ਬਹੁਤ ਮਹੱਤਵਪੂਰਨ ਸਵਾਲ ਹੈ ਵੀ ਸਿੱਖਾਂ ਦਾ ਮੱਕਾ ਤੇ ਗੰਗਾ।